ਐਮਐਲਏ, ਮੰਤਰੀ ਕਿਸੇ ਵੀ ਕੰਮ ਵਿੱਚ ਕਿਸੇ ਵੀ ਗੰਭੀਰ ਨਹੀਂ ਹੈ। ਤੇ ਪੰਜਾਬ ਦੇ ਕਰਜ਼ੇ ਦੀ ਕਿਸ਼ਤ ਵੀ ਦੇਣੀ ਹੁੰਦੀ ਆ, ਉਹ ਵੀ ਸਾਨੂੰ ਹੋਰ ਕਰਜ਼ਾ ਲੈ ਕੇ ਦੇਣੀ ਪੈਂਦੀ। ਨੀਤੀਆਂ ਨੇ ਵੀ ਕਿਸ ਤਰ੍ਹਾਂ ਆਪਾਂ ਜੇਲ੍ਹਾਂ 'ਚ ਫੋਨ ਤੋਂ ਬੰਦ ਕਰਾਈਏ ਜਿਹੜੀਆਂ ਅਜੇ ਤੱਕ ਸਾਡੇ ਕੋਲ ਇਹੋ ਜਿਹੀ ਟੈਕਨੋਲੋਜੀ ਨਹੀਂ ਆਈ ਵੀ ਆਪਾਂ ਉਹ ਐਂਟੀ ਡਰੋਨ ਸਿਸਟਮ ਆਪਾਂ ਬਾਰਡਰ ਤੇ ਲਾਈਏ। ਸਮਝਾਂਗਾ ਵੀ ਸਾਡੇ ਪੰਜਾਬ ਦੀ ਬਦਕਿਸਮਤੀ, ਜਦੋਂ ਅੱਗੇ ਅੱਗੇ ਭੁੜਕਣ ਵਾਲੇ ਉਹ ਤਾਂ ਕਿਸੇ ਵੇਲੇ ਵੀ ਕਿੱਧਰ ਨੂੰ ਵੀ ਜਾ ਸਕਦੇ ਆ। ਨਸ਼ਾ ਤੇ ਹਥਿਆਰ, ਹਥਿਆਰ ਵੀ ਕਿਸੇ ਨੂੰ ਮਾਰਨ ਵਾਸਤੇ ਹੁੰਦਾ ਤੇ ਨਸ਼ਾ ਵੀ ਕਿਸੇ ਨੂੰ। ਪੁਲਿਸ ਵਾਲੇ ਪਹਿਲੀ ਗੱਲ ਹੈ ਵੀ ਦੋ ਦੋ ਨੰਬਰ ਦੀਆਂ ਉਹ ਕਾਪੀਆਂ ਕਰਾਈ ਫਿਰ ਇਹ ਬੰਦੇ ਅਮਰੀਕਾ ਡਿਪੋਰਟ ਕਰਕੇ ਪੰਜਾਬ ਨੂੰ ਵਾਪਸ ਨਹੀਂ, ਅਜੇ ਤੱਕ ਪੜ੍ਹਾਈ ਦੇ ਵਿੱਚ ਚੇਂਜ ਨਹੀਂ ਕਰ। ਸ਼ਰਾਬ ਵੀ ਤਾਂ ਇੱਕ ਨਸ਼ਾ ਹੈ ਨਾ, ਉਹਦੇ ਵਿੱਚੋਂ।
ਅੱਛਾ ਜੀ। ਹਾਂਜੀ, Public Prime Tv ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਵਿਧਾਨ ਸਭਾ ਹਲਕਾ ਦੇ ਪਿੰਡ ਮੁਕਾਮ ਦੇ ਵਿੱਚ ਪਹੁੰਚੇ ਹਾਂ। ਸਰਦਾਰ ਜਸਬੀਰ ਸਿੰਘ ਜੀ ਸੰਧੂ ਸਾਹਿਬ ਲੰਬੜਦਾਰ ਨੇ ਨਗਰ ਦੇ, ਤੇ ਉਹਨਾਂ ਦਾ ਪਹਿਲਾਂ ਵੀ ਇਸੇ ਚੈਨਲ ਦੇ ਰਾਹੀਂ ਆਪਾਂ ਉਹਨਾਂ ਦੀਆਂ ਨੀਤੀਆਂ ਉਹਨਾਂ ਨੇ ਕੁਛ ਬਣਾਈਆਂ ਸੀ ਜਿਹੜੇ ਪੰਜਾਬ ਦੇ ਵਿੱਚ ਕੋਈ ਬਿਜਲੀ ਦੇ, ਪਾਣੀ ਦੇ ਕੰਮ ਕਰਨ ਵਾਲੀਆਂ, ਔਰ ਬਹੁਤ ਹੀ ਸੂਝਵਾਨ ਨੇ। ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਕੱਲ੍ਹ ਜਿਹੜੇ ਪੰਜਾਬ ਦੇ ਅਸਲ ਮੁੱਦੇ ਨੇ, ਗੰਭੀਰ ਮੁੱਦੇ ਨੇ ਜੇ, ਉਹਨਾਂ ਦੇ ਉੱਤੇ ਉਹਨਾਂ ਦੇ ਨਾਲ ਕੋਈ ਵਿਚਾਰ ਚਰਚਾ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਵਾ, ਦਰਸ਼ਕਾਂ ਦੇ ਰੂਬਰੂ ਕਰਵਾਵਾਂਗੇ। ਹਾਂਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਾਈਮ ਟੀਵੀ ਦੇ ਸਾਡੇ ਗ੍ਰਹਿ ਵਿਖੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਹਦਾ ਇਹਨਾਂ ਆਪਣਾ ਕੀਮਤੀ ਸਮਾਂ ਸਾਡੇ ਵਾਸਤੇ ਕੱਢਿਆ ਜੀ।
ਹਾਂਜੀ ਸੰਧੂ ਸਾਹਿਬ, ਬਹੁਤ ਧੰਨਵਾਦ ਤੁਹਾਡਾ ਵੀ। ਤਰ੍ਹਾਂ ਪੰਜਾਬ ਦੇ ਵਿੱਚ ਇਸ ਟਾਈਮ ਤੇ ਵੇਖਿਆ ਜਾਵੇ ਕਾਫੀ ਕਿਹੜੇ ਇਹੋ ਜਿਹੇ ਤੁਹਾਨੂੰ ਲੱਗਦਾ ਕਿ ਮੁੱਦੇ ਨੇ ਜਿਹਨੇ ਸਾਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੇ ਜਿਹੜੇ ਆ ਸੋਲਿਊਸ਼ਨ ਕਰਨਾ ਚਾਹੀਦਾ, ਜਾਂ ਸਰਕਾਰ ਉਹਨਾਂ ਦੇ ਕੀ ਕੰਮ ਕਰ ਰਹੀ ਹੈ, ਜਾਂ ਕੋਈ ਵੀ ਉਹਦੇ ਬਾਰੇ ਜਿਹੜਾ ਆਪਣਾ ਪੰਜਾਬ ਵਾਸੀਆਂ ਨੂੰ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ ਖਾਲਸਾ ਜੀ, ਇਸ ਟਾਈਮ ਤੇ ਕੋਈ ਵੀ ਪਾਰਟੀ, ਕੋਈ ਵੀ ਸੂਝਵਾਨ ਬੰਦਾ, ਐਮਐਲਏ, ਮੰਤਰੀ ਕਿਸੇ ਵੀ ਕੰਮ ਵਿੱਚ ਕਿਸੇ ਵੀ ਗੰਭੀਰ ਨਹੀਂ ਹੈ। ਸਾਰੇ ਰੌਲਾ ਰੱਪਾ ਪਾਈ ਜਾਂਦੇ ਆ। ਬਾਕੀ ਵੇਖੋ ਜਿਹੜੇ ਜ਼ਰੂਰੀ ਨੇ ਮੁੱਦੇ, ਉਹਨਾਂ ਉੱਤੇ ਗੱਲ ਵੀ ਕਰਨੀ ਚਾਹੀਦੀ ਆ ਤੇ ਵਿਚਾਰ ਚਰਚਾ ਕਰਕੇ ਉਹ ਨੀਤੀਆਂ ਨੂੰ ਲਾਗੂ ਵੀ ਕਰਨਾ ਚਾਹੀਦਾ, ਤੇ ਉਸ ਤਰ੍ਹਾਂ ਤਾਂ ਇਹ ਮਸਲੇ ਕਦੇ ਵੀ ਨਹੀਂ ਹੱਲ ਹੋਣਗੇ। ਹੁਣ ਸਭ ਤੋਂ ਵੇਖੋ ਵੱਡਾ ਜਿਹੜਾ ਮੁੱਦਾ ਏ ਉਹ ਆਰਥਿਕ ਸਮੱਸਿਆ। ਪੰਜਾਬ ਦੇ ਵਿੱਚ ਸਾਢੇ ਤਿੰਨ ਲੱਖ ਕਰੋੜ ਤੋਂ ਵੱਧ ਕਰਜ਼ਾ ਹੋ ਗਿਆ। ਹੁਣ ਸਾਨੂੰ ਜੇ ਕਿਤੇ ਪੰਜਾਬ ਦੇ ਕਰਜ਼ੇ ਦੀ ਕਿਸ਼ਤ ਵੀ ਦੇਣੀ ਹੁੰਦੀ ਆ, ਉਹ ਵੀ ਸਾਨੂੰ ਹੋਰ ਕਰਜ਼ਾ ਲੈ ਕੇ ਦੇਣੀ ਪੈਂਦੀ। ਸਾਡੇ ਕੋਲ ਹਰ ਸਟੇਟ ਕੋਈ ਆਪਣੇ ਆਪਣੇ ਸੋਰਸ ਹੁੰਦੇ ਨੇ, ਸਾਡੇ ਕੋਲ ਬਹੁਤ ਸਾਰਾ ਸੋਰਸ ਨੇ। ਮੈਂ ਨੌ ਸਰੋਤ ਇਹੋ ਜਿਹੇ ਲੱਭੇ ਨੇ ਜਿਨ੍ਹਾਂ ਵਿੱਚੋਂ ਸਾਨੂੰ ਦੋ ਲੱਖ ਉਨੱਤੀ ਹਜ਼ਾਰ ਸੱਤ ਸੌ ਕਰੋੜ ਰੁਪਈਆ ਹਰ ਮਹੀਨੇ ਕਮਾਈ ਹੋ ਸਕਦੀ ਹੈ।
ਉਹਨਾਂ ਸੋਰਸਾਂ ਵੱਲ ਮੈਂ ਬਹੁਤ ਸਾਰੀਆਂ ਈਮੇਲਾਂ ਜਾਂ ਚਿੱਠੀਆਂ ਵੀ ਲਿਖੀਆਂ ਨੇ, ਮੇਰੇ ਨਾਲ ਮੀਟਿੰਗ ਕਰਕੇ ਦੇਖੋ। ਮੈਂ ਕੱਲੀ ਕੱਲੀ ਫਾਈਲ ਤਿਆਰ ਕੀਤੀ ਹੋਈ ਆ। ਉਹਨਾਂ ਸੋਰਸਾਂ ਤੋਂ ਪੰਜਾਬ ਕਮਾਈ ਕਰਕੇ ਤੇ ਆਪਣਾ ਕਰਜ਼ਾ ਵੀ ਆਸਾਨੀ ਨਾਲ ਲਾਹ ਸਕਦਾ ਹੈ। ਜਿਹੜਾ ਆਪਾਂ ਹਜ਼ਾਰ ਹਜ਼ਾਰ ਜਾਂ ਗਿਆਰਾਂ ਗਿਆਰਾਂ ਸੌ ਰੁਪਇਆ ਅਠਾਰਾਂ ਸਾਲ ਤੋਂ ਉੱਪਰ ਦੀਆਂ ਜਨਾਨੀਆਂ ਨੂੰ ਦੇਣਾ, ਆਪਾਂ ਉਹ ਵੀ ਦੇ ਸਕਦੇ ਹਾਂ। ਤੇ ਆਪਾਂ ਕੁਝ ਫਸਲਾਂ ਤੇ ਆਪਾਂ ਐਮ ਐਸ ਪੀ ਵੀ ਆਪਣੇ ਕੋਲੋਂ ਪੰਜਾਬ ਦੇ ਸਕਦਾ, ਜਿਸ ਤਰ੍ਹਾਂ ਹਰਿਆਣਾ ਦੇ ਦਿੰਦੇ ਆ। ਇਸੇ ਤਰ੍ਹਾਂ ਅਸੀਂ ਹੋਰ ਵੀ ਜਿਹੜੀਆਂ ਬੇਰੁਜ਼ਗਾਰੀ ਦੀ ਸਮੱਸਿਆ ਹੈ ਜਾਂ ਕੱਚੇ ਅਧਿਆਪਕ ਨੇ ਧਰਨੇ ਲਾਈ ਫਿਰਦੇ ਹਾਂ, ਅਸੀਂ ਉਹਨਾਂ ਦਾ ਮਸਲਾ ਵੀ ਹੱਲ ਕਰ ਸਕਦੇ ਹਾਂ। ਪਰ ਗੌਰਮੈਂਟ ਨੂੰ ਸਭ ਤੋਂ ਪਹਿਲੀ ਤਾਂ ਜਿਹੜੀ ਹੈਗੀ ਆ ਆਰਥਿਕ ਮੁੱਦਿਆਂ ਉੱਤੇ ਜਿਹੜੇ ਮੇਰੇ ਨੌ ਸਰੋਤ ਕੱਢ ਕੇ ਰੱਖੇ ਹੋਏ ਨੇ, ਉਹਨਾਂ ਵੱਲ ਧਿਆਨ ਦੇਣਾ ਚਾਹੀਦਾ।
ਤੁਹਾਨੂੰ ਕੀ ਲੱਗਦਾ ਹੈ ਸੰਧੂ ਸਾਹਿਬ, ਤੁਸੀਂ ਕਿਹਨੂੰ ਕਿਹਨੂੰ ਤੁਸੀਂ ਸੰਪਰਕ ਕੀਤਾ ਇਹੋ ਜਿਹਾ ਨੌ ਸਰੋਤਾਂ ਬਾਰੇ ਜਦੋਂ ਤੁਸੀਂ ਗੱਲ ਕਰਦੇ ਹੋ ਦੱਸੇ, ਉਹਦੇ ਬਾਰੇ ਕੋਈ ਰਿਸਪੌਂਸ ਕਿਸ ਤਰ੍ਹਾਂ ਦਾ ਰਿਹਾ ਅੱਗੋਂ ਜਿਹੜਾ?
ਦੇਖੋ ਜੀ, ਮੈਂ ਜਿੰਨੇ ਤੋਂ ਚੀਫ ਸੈਕਟਰੀ ਸਾਹਿਬ ਨੇ ਉਹਨਾਂ ਨਾਲ ਵੀ ਸੰਪਰਕ ਕੀਤਾ, ਆਪਾਂ ਭਗਵੰਤ ਮਾਨ ਦੇ ਦਫ਼ਤਰ 'ਚ ਜਾ ਕੇ ਉਹਨਾਂ ਦੇ ਓਸਡੀਆਂ ਨਾਲ ਸੰਪਰਕ ਕੀਤਾ, ਉਹਨਾਂ ਨੂੰ ਮੈਂ ਫਾਈਲਾਂ ਭੇਜੀਆਂ। ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਜਿਹੜੇ ਕੈਬਨਿਟ ਮੰਤਰੀ ਨੇ, ਅਸੀਂ ਉਹਨਾਂ ਨਾਲ ਵੀ ਸੰਪਰਕ ਕੀਤਾ, ਪਰ ਕਿਸੇ ਕੋਈ ਕੋਈ ਖਾਸ ਰਿਸਪੌਂਸ ਕਿਸੇ ਗੱਲ ਤੇ ਕਿਤੇ ਵੀ ਨਹੀਂ ਆਇਆ।
ਕੀ ਕਾਰਨ ਕੀ ਹੋ ਸਕਦਾ ਤੁਸੀਂ ਸੋਚ?
ਇਹ ਤਾਂ ਮੈਂ ਤਾਂ ਸਮਝਾਂਗਾ ਵੀ ਸਾਡੇ ਪੰਜਾਬ ਦੀ ਬਦਕਿਸਮਤੀ, ਜਦੋਂ ਅਸੀਂ ਤੁਹਾਨੂੰ ਫਰੀ ਦੇ ਵਿੱਚ ਸਾਰਾ ਕੁਝ ਬਣਿਆ ਬੱਤਰਿਆ, ਪਾਲਿਸੀਆਂ ਤਿਆਰ ਕਰਕੇ, ਫਾਈਲਾਂ ਤਿਆਰ ਕਰਕੇ ਦੇ ਰਹੇ ਹਾਂ, ਤਾਂ ਤੁਸੀਂ ਕਿਉਂ ਨਹੀਂ ਧਿਆਨ ਦਿੰਦੇ ਹਰ ਕਿਸੇ ਲਾਲਚ ਤੋਂ? ਅਸੀਂ ਵੇਖੋ ਜੀ, ਅਸੀਂ ਆਨੇ ਹਾਂ ਆਉਣ ਵਾਲੇ ਸਮੇਂ 'ਚ ਇਹ ਪਾਰਟੀ ਨੂੰ ਕੋਈ ਘਾਟਾ ਨਾ ਪਵੇ, ਨੁਕਸਾਨ ਨਾ ਹੋਵੇ, ਲੋਕ ਹੋਰ ਕਿਸੇ ਬੰਨੇ ਨਾ ਭੱਜਣ। ਇਹੋ ਹੀ ਪਾਰਟੀ ਜੇ ਬਦਲਾਅ ਲੈ ਕੇ ਬਦਲਾਅ ਦੇ ਤੌਰ ਤੇ ਆਈ ਆ ਤੇ ਚੰਗਾ ਬਦਲਾਅ ਹੁਣ ਵੀ ਕਰ ਸਕਦੀ ਆ, ਅਜੇ ਮੌਕਾ ਹੈ। ਤੇ ਜੇ ਹੁਣ ਨਾ ਕੀਤਾ ਤਾਂ ਕੋਈ ਪਾਰਟੀ ਵੀ ਬਦਲਾਅ ਨਹੀਂ ਕਰੂਗੀ ਤੇ ਨਾ ਹੋ ਹੀ ਸਕਦਾ।
ਤੁਹਾਨੂੰ ਕੀ ਲੱਗਦਾ ਹੈ ਕਿ ਬਦਲਾਅ ਦੀ ਆਪਾਂ ਜੇ ਗੱਲ ਕਰੀਏ, ਤਿੰਨ ਸਾਲ ਦੇ ਕੀ ਹੋ ਚੱਲਿਆ, ਮਾਰਚ ਆ ਗਈ ਆ, ਦੋ ਹਜ਼ਾਰ ਬਾਈ ਮਾਰਚ ਸਰਕਾਰ ਬਣਦੀ ਹੈ, ਦੋ ਹਜ਼ਾਰ ਪੱਚੀ ਮਾਰਚ ਆ ਗਈ ਹੈ, ਤਿੰਨ ਸਾਲ ਦੇ ਵਿੱਚ ਵਿੱਚ ਆਪਾਂ ਵਿਚਰਦੇ ਹਾਂ ਸਾਰੇ, ਕੀ ਲੱਗਦਾ ਤੁਹਾਨੂੰ ਬਦਲਾਅ ਦੇ ਬਹੁਤ ਰੌਲਾ ਪਾਉਂਦਾ ਪਹਿਲਾਂ ਵਾ, ਤੁਹਾਡਾ ਉਹਦੇ ਬਾਰੇ ਕੀ ਕਹਿਣਾ ਵਾ?
ਵੇਖੋ ਜੀ, ਅਜੇ ਕੁਛ ਆਮ ਪਾਰਟੀ ਨੇ ਚੰਗੇ ਕੰਮ ਕੀਤੇ ਨੇ, ਜਿਸ ਤਰ੍ਹਾਂ ਟੋਲ ਪਲਾਜ਼ੇ ਬੰਦ ਕਰਨੇ ਆ ਜਾਂ ਨਿੱਕੀਆਂ ਮੋਟੀਆਂ ਬਿਜਲੀ ਦਾ ਫ੍ਰੀ ਗੌਰਮੈਂਟ ਐਕਸ਼ਨ ਕਰਨੀ ਆ। ਇਕੱਲੇ ਮਕਾਨਾਂ ਦੇ ਉੱਤੇ ਜੇ ਆਪਾਂ ਢਾਹ ਕੇ ਕੁਛ ਢਾਹ ਲਾਂਗੇ, ਸਾਰੇ ਪੰਜਾਬ ਨੂੰ ਤਾਂ ਆਪਾਂ ਢਾਉਣ ਨਹੀਂ ਲੱਗੇ, ਕਿਉਂਕਿ ਪੰਜਾਹ ਸੱਠ ਪਰਸੈਂਟ ਤਾਂ ਲੋਕ ਨਸ਼ਾ ਵੇਚਣ ਡਏ ਆ। ਲੋਕਾਂ ਨੇ ਤਾਂ ਆਪਣਾ ਕਾਰੋਬਾਰ ਬਣਾ ਲਿਆ ਵੀ ਦਿਹਾੜੀ ਨਾ ਕਰਨੀ ਪਊਗੀ, ਇੱਥੋਂ ਦੋ ਚਾਰ ਪੁੜੀਆਂ ਦੂਜੀ ਥਾਂ ਤੇ ਦੇ ਕੇ ਤੇ ਅਸੀਂ ਆਪਣਾ ਕਾਰੋਬਾਰ ਦਿਹਾੜੀ ਪਾ ਲਾਂਗੇ। ਤੇ ਵੇਖੋ, ਇਹਦੇ ਵਿੱਚ ਹੋਰ ਸਖਤ ਕਾਨੂੰਨ ਬਣਾਉਣ ਦੀ ਲੋੜ ਆ, ਇਹ ਨਾ ਕਿ ਆਪਾਂ ਨਿੱਕੇ ਮੋਟੇ ਜਿਹੜੇ ਆ। ਹੁਣ ਹਾਈ ਕੋਰਟ ਦੇ ਵਿੱਚ ਮੁਕੱਦਮਾ ਹੈ ਜਿਹੜਾ ਵੀ ਮਕਾਨ ਨਹੀਂ ਢਾਏ ਜਾਣੇ ਚਾਹੀਦੇ, ਉਹਦੇ ਵਿੱਚ ਕੀ ਹੈ, ਕਿਸੇ ਵੇਲੇ ਵੀ ਰੋਕ ਲੱਗ ਜੂਗੀ। ਦੇਖੋ, ਇਹ ਕੋਈ ਨਵੀਆਂ ਨੀਤੀਆਂ ਕਾਨੂੰਨ ਬਣਾਏ ਜਾਣ। ਆਪਣੇ ਕੋਲ ਚੁਰਾਨਵੇਂ ਐਮ ਐਲ ਏ ਨੇ, ਆਪਾਂ ਕੋਲ ਬਹੁਤ ਸਖਤ ਕਾਨੂੰਨ ਬਣਾ ਕੇ ਵੀ ਹੁਣ ਇੰਨਾ ਕੁ ਨਜਾਇਜ਼ ਹਥਿਆਰ ਹੋ ਗਿਆ। ਦੇਖੋ, ਹਰ ਜਿਹੜਾ ਨਸ਼ਾ ਵੇਚਣ ਵਾਲਾ ਉਹ ਦੋ ਦੋ ਪਿਸਤੌਲ ਲਈ ਫਿਰਦਾ।
ਹਾਂਜੀ।
ਉਹ ਜਿਹੜਾ ਕੋਈ ਮਾੜੇ ਮੋਟਾ ਉਹਦੀ ਵੱਲ ਅੱਖਾਂ ਕੱਢਦਾ ਜਾਂ ਜਿਹੜਾ ਕੋਈ ਮਾੜਾ ਮੋਟਾ ਉਹਦੀ ਵੱਲ ਡੱਕਦਾ, ਉਹਨੂੰ ਹਥਿਆਰ ਲੈ ਕੇ ਰਾਤ ਨੂੰ ਪੈ ਜਾਂਦੇ। ਲੁੱਟਾਂ ਖੋਹਾਂ ਕਰਨ ਦੇ ਵਿੱਚ ਹੈਗੇ ਨੇ, ਨਸ਼ਾ ਵੀ ਵੇਚੀ ਜਾਂਦੇ ਨੇ। ਤੇ ਫਿਰ ਜਿਹਦੇ ਕੋਲ ਵੀ ਪਿਸਤੌਲ ਫੜਿਆ ਜਾਂਦਾ, ਉਹਦੀ ਕੋਈ ਸਜ਼ਾ ਜ਼ਿਆਦਾ ਨਹੀਂ ਹੈਗੀ, ਉਹ ਤੀਜੇ ਚੌਥੇ ਦਿਨ ਜ਼ਮਾਨਤ ਕਰਾ ਕੇ ਬਾਹਰ ਆਇਆ ਹੁੰਦਾ। ਇਸ ਕਰਕੇ ਇਹਦੇ ਕਾਨੂੰਨ ਦੇ ਵਿੱਚ ਬਦਲਾਅ ਕਰਨ ਦੀ ਲੋੜ ਆ। ਹੁਣ ਦੇਖੋ, ਜੇਲ੍ਹਾਂ ਦੇ ਵਿੱਚੋਂ ਅਜੇ ਤੱਕ ਮੋਬਾਈਲ ਫੋਨ ਬੰਦ ਨਹੀਂ ਹੋਏ।
ਲਗਾਤਾਰ ਅਜੇ ਵੀ ਜੇਲ੍ਹਾਂ 'ਚ ਫੋਨ ਜਾਂਦੇ ਆ। ਸਭ ਤੋਂ ਵੱਧ ਜਿਹੜੀਆਂ ਧਮਕੀਆਂ ਬਿਜ਼ਨਸਮੈਨਾਂ ਨੂੰ ਆਉਂਦੀਆਂ ਨੇ, ਕਾਰੋਬਾਰੀਆਂ ਨੂੰ ਆਉਂਦੀਆਂ ਨੇ, ਉਹ ਜੇਲ੍ਹਾਂ 'ਚ ਆਉਂਦੀਆਂ ਨੇ, ਕਿਉਂਕਿ ਉੱਥੇ ਅਗਲਾਂ ਦਾ ਜੇਲ੍ਹ 'ਚੋਂ ਫੋਨ ਹੈ ਜੀ, ਠੀਕ ਹੈ। ਅਤੇ ਇਹ ਆਪਣੇ ਕੋਲ ਨੀਤੀਆਂ ਨੇ ਵੀ ਕਿਸ ਤਰ੍ਹਾਂ ਆਪਾਂ ਜੇਲ੍ਹਾਂ 'ਚ ਫੋਨ ਤਾਂ ਬੰਦ ਕਰਾਈਏ, ਜਿਹੜੀਆਂ ਧਮਕੀਆਂ ਆਉਂਦੀਆਂ ਉਹ ਤਾਂ ਬੰਦ ਕਰਾਈਏ। ਜੇਲ੍ਹਾਂ ਦੇ ਕਾਰੋਬਾਰ ਫੋਨਾਂ ਦੇ ਕਰਕੇ ਹੀ ਗੈਂਗਸਟਰਵਾਦ ਵਧੀ ਜਾਣ ਡਿਆ।
ਚਲੋ ਜੀ।
ਜੇ ਗੈਂਗਸਟਰਵਾਦ ਵੱਧਦਾ ਤਾਂ ਇਹਦਾ ਕੋਈ ਇਹੋ ਹੀ ਕਾਰਨ ਹੈ ਕਿ ਉਹ ਅਗਲੇ ਜੇਲ੍ਹਾਂ ਦੇ ਵਿੱਚ ਜਿਹੜੇ ਬੰਦੇ ਬੈਠੇ ਨੇ ਵੱਡੇ ਮਾਸਟਰ ਮਾਈਂਡ, ਉਹ ਕਰਾ ਕੇ ਉਹ ਧਮਕੀਆਂ ਲਵਾਈ ਜਾਂਦੇ, ਉਹ ਲੋਕਾਂ ਕੋਲ ਪੈਸੇ ਉਗਰਾਹੀ ਜਾਂਦੇ, ਉਹ ਮੁੜ ਕੇ ਜੇਲ੍ਹਾਂ 'ਚ ਪਹੁੰਚਾ ਦਿੰਦੇ, ਨਸ਼ਾ ਵੀ ਜੇਲ੍ਹਾਂ 'ਚ ਚਲੀ ਜਾਂਦਾ ਅਤੇ ਇਹ ਧਮਕੀਆਂ ਵੀ ਚਲੀ ਜਾਂਦੀਆਂ ਨੇ।
ਹਾਂਜੀ।
ਇਹ ਤਾਂ ਕੰਮ ਆਪਣੇ ਕੋਲ ਮੈਂ ਜੇ ਨਹੀਂ ਤਾਂ ਆਪਣੇ ਕੋਲ ਨੀਤੀਆਂ ਬਣੀਆਂ ਤੇ ਕਿਸ ਤਰੀਕੇ ਨਾਲ ਆਪਾਂ ਉਹ ਆਪਾਂ ਜੇਲ੍ਹਾਂ 'ਚੋਂ ਫੋਨ ਵੀ ਬੰਦ ਕਰਾ ਸਕਦੇ ਹਾਂ।
ਹੂੰ।
ਜੇ ਆਪਾਂ ਜੈਮਰ ਲਾਉਣੇ ਆ ਤੇ ਆਪਾਂ ਕਿਉਂ ਨਹੀਂ ਲਾਉਂਦੇ? ਇੱਕ ਵੱਡੇ ਜੈਮਰ ਲਾਓ।
ਹਾਂਜੀ ਹਾਂਜੀ।
ਜੇ ਵੱਡੇ ਜੈਮਰ ਲਾ ਕੇ ਤੇ ਆਪਾਂ ਤਾਂ ਜੇਲ੍ਹ 'ਚ ਫੋਨ ਚੱਲੇ ਕਿਉਂ? ਜਿਹੜੇ ਤੁਹਾਡੇ ਕੋਲ ਆਪਣੇ ਬੰਦਿਆਂ ਨੇ ਫੋਨ ਕਰਨੇ ਆ, ਉਹਨਾਂ ਵਾਸਤੇ ਤੁਸੀਂ ਲੈਂਡਲਾਈਨ ਫੋਨ ਚਲਾ ਲਓ।
ਹਾਂਜੀ।
ਪਰ ਜੇਲ੍ਹ ਦੇ ਵਿੱਚੋਂ ਸਭ ਤੋਂ ਪਹਿਲੀ ਗੱਲ ਵੀ ਫੋਨ ਜਾਣੇ ਆਉਣੇ ਆਪੇ ਹੀ ਬੰਦ ਹੋ ਜਾਣਗੇ ਜੇ ਕਿਤੇ ਆਪਾਂ ਉੱਤੇ ਇੱਕ ਵੱਡੀ ਨੀਤੀ ਦੇ ਉੱਤੇ ਵੱਡੇ ਗੈਂਗ ਜਿਹੜੇ ਨੇ ਜੈਮਰ ਲਾ ਕੇ ਆਪਾਂ ਕੰਮ ਬੰਦ ਕਰ ਸਕਦੇ ਹਾਂ। ਹੁਣ ਦੂਜੀ ਗੱਲ ਆ, ਇਹ ਡਰੋਨਾਂ ਰਾਹੀਂ ਨਸ਼ਾ ਆਉਂਦਾ।
ਹਾਂਜੀ।
ਇਹੋ ਜਿਹੀ ਟੈਕਨੋਲੋਜੀ ਹੁਣ ਤਾਂ ਇੰਨੀ ਸਾਇੰਸ ਡਿਵੈਲਪ ਆ। ਵੇਖੋ, ਜਿਹੜਾ ਡਰੋਨਾਂ ਦੇ ਰਾਹੀਂ ਨਸ਼ਾ ਆਉਂਦਾ, ਉਹਦੇ 'ਚ ਸਿਮ ਪੈਂਦੀ ਆ, ਉੱਤੇ ਜੀ ਪੀ ਐਸ ਸਿਸਟਮ ਹੁੰਦਾ ਹੈ।
ਹਾਂਜੀ ਹਾਂਜੀ।
ਹੈਂ, ਉੱਥੇ ਵੀ ਬਾਰਡਰ 'ਤੇ ਆਪਾਂ ਜੈਮਰ ਲਾ ਕੇ ਤੇ ਉਹਨਾਂ ਨੂੰ ਆਪਾਂ ਨਾਕਾਮ ਕਰ ਸਕਦੇ ਹਾਂ। ਅਜੇ ਤੱਕ ਸਾਡੇ ਕੋਲ ਇਹੋ ਜਿਹੀ ਟੈਕਨੋਲੋਜੀ ਨਹੀਂ ਆਈ ਵੀ ਆਪਾਂ ਉਹ ਐਂਟੀ ਡਰੋਨ ਸਿਸਟਮ ਆਪਾਂ ਬਾਰਡਰ 'ਤੇ ਲਾਈਏ। ਕਿਉਂ ਨਹੀਂ ਲਾਉਂਦੇ?
ਹਾਂ, ਜੇ ਡਰੋਨ ਆ ਸਕਦਾ ਤੇ ਕੱਲ੍ਹ ਨੂੰ ਉੱਧਰੋਂ ਕੋਈ ਦੂਸਰਾ ਵੀ ਆਣ ਕੇ ਆਪਣਾ ਅਟੈਕ ਕਰ ਸਕਦਾ ਕੋਈ।
ਜੇ ਉਹ ਹੋਰ ਵੀ ਕੋਈ ਅਟੈਕ ਕਰ ਸਕਦਾ, ਕੋਈ ਕਿਸੇ ਦਫ਼ਤਰ 'ਤੇ ਵੀ ਅਟੈਕ ਹੋ ਸਕਦਾ, ਕੁਛ ਵੀ ਹੋ ਸਕਦਾ ਹੈ। ਜੇ ਆਪਣੇ ਕੋਲ ਇੰਨਾ ਖਰਚਾ ਨਹੀਂ ਜਾਂ ਕੁਛ ਵੀ ਆ, ਆਪਾਂ ਸੈਂਟਰ ਗੌਰਮੈਂਟ 'ਤੇ ਦਬਾਅ ਪਾਈਏ, ਉਹਨੂੰ ਤਾਂ ਦਬਾਅ ਪਾਈਏ ਵੀ ਅਸੀਂ ਤਾਂ ਧਰਨਾ ਲਾ ਕੇ ਬਹਿ ਜਾਂਗੇ, ਜਿੰਨੀ ਦੇਰ ਤੱਕ ਤੁਹਾਡੇ ਕੋਲ ਐਂਟੀ ਡਰੋਨ ਸਿਸਟਮ ਬਾਰਡਰ 'ਤੇ ਨਹੀਂ ਲੱਗਦਾ, ਉਨੀ ਦੇਰ ਤੱਕ ਅਸੀਂ ਤੁਹਾਨੂੰ ਜੀਣ ਨਹੀਂ ਦੇਵਾਂਗੇ। ਇਸ ਕਰਕੇ ਸਾਡੇ ਸਭ ਤੋਂ ਪਹਿਲਾਂ ਜਿਹੜੇ ਆ ਬਾਰਡਰ ਤੋਂ ਨਸ਼ਾ ਆ ਰਿਹਾ, ਐਂਟੀ ਡਰੋਨ ਸਿਸਟਮ ਲਾ ਕੇ ਅਤੇ ਸਾਡਾ ਉਹ ਨਸ਼ਾ ਬੰਦ ਕਰਾਇਆ ਜਾਵੇ।
ਇੱਕ ਤੇ ਜਿਹੜਾ ਵੇਖੋ ਹਲਕੇ ਦੇ ਵਿੱਚ, ਜਿਹੜੇ ਹਲਕੇ ਦੇ ਵਿੱਚ ਇਹੋ ਜਿਹੇ ਕੰਮ ਹੁੰਦੇ ਆ ਹਨਾ, ਜ਼ਿਆਦਾ ਨਸ਼ੇ ਦਾ ਕਰ ਹੁੰਦਾ ਵਾ, ਫੜੇ ਜਾਂਦੇ ਆ, ਨਸ਼ੇ ਨਾਲ ਮੌਤਾਂ ਹੋਣ ਡੀਆਂ ਨੇ, ਗੈਂਗਸਟਰਵਾਦ ਦਾ ਮੁੱਦਾ ਤੁਸੀਂ ਦੱਸ ਰਹੇ ਹੋ ਜਿੱਦਾਂ, ਇਹ ਜੈਂਬੜ ਦੀ ਗੱਲ ਆਪਾਂ ਕਰ ਲਈਏ, ਫਰੀਦਕੋਟ, ਫਿਰੋਜ਼ਪੁਰ ਹਾਈਟੈਕ ਜੇਲ੍ਹਾਂ ਵੀ ਬਣੀਆਂ ਹੋਈਆਂ ਨੇ ਹਨਾ, ਤੇ ਫਿਰ ਵੀ ਮਤਲਬ ਜਿੱਦਾਂ ਪਿੱਛੇ ਜੇ ਨਰਸ ਦੇ ਇੰਟਰਵਿਊ ਦਾ ਮੁੱਦਾ ਬੜਾ ਉੱਠਿਆ ਸੀ, ਤੁਹਾਡੀ ਗੱਲ ਸੁਣੋਗੇ ਅੰਦਰੋਂ ਬੈਠੇ ਸਭ ਕੁਝ ਚੱਲਦਾ ਹੈ ਨਾ ਜੀ। ਤੇ ਇਹ ਪਹਿਲਾਂ ਜਦੋਂ ਹਲਕੇ ਵਿਧਾਇਕ ਨੇ ਜਾਂ ਸਾਡੇ ਕੋਈ ਮਤਲਬ ਉਦੋਂ ਤੇ ਕਹਿੰਦੇ ਆ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ ਐਮ ਐਲ ਏ ਵਿਧਾਇਕ ਦੀ, ਤੇ ਥੱਲੜੇ ਕਿਉਂ ਨਾ ਮਤਲਬ ਕਿਉਂ ਨਾ ਸਹੀ ਕੰਮ ਕਰਨਗੇ, ਕਿਉਂ ਇੱਦਾਂ ਗਲਤ ਕੰਮ ਹੋ ਸਕਦੇ ਆ, ਅਸੀਂ ਨੀਅਤ ਸਾਫ਼ ਰੱਖ ਕੇ ਕੰਮ ਕਰਨੇ ਆ। ਤੁਹਾਡਾ ਕੀ ਕਹਿਣਾ ਇਸ ਵਿਸ਼ੇ 'ਤੇ ਵੀ ਕੀ ਲੱਗਦਾ ਤੁਹਾਨੂੰ?
ਵੇਖੋ, ਨੀਤ ਤਾਂ ਅਸੀਂ ਵੀ ਮੰਨਦੇ ਹਾਂ ਵੀ ਸਾਫ਼ ਹੋਣੀ ਚਾਹੀਦੀ, ਹਰ ਇੱਕ ਬੰਦੇ ਦੀ ਸਾਫ਼ ਹੋਣੀ ਚਾਹੀਦੀ ਹੈ। ਅਸੀਂ ਕਹਿੰਦੇ ਹਾਂ ਵੀ ਪੰਜਾਬ ਸਰਕਾਰ ਦੇ ਮੰਤਰੀਆਂ ਕੋਲ ਜਾਂ ਐਮ ਐਲ ਏਆਂ ਕੋਲ ਇੰਨੀਆਂ ਪਾਵਰਾਂ ਕਿਉਂ ਨਹੀਂ ਗਈਆਂ? ਅਜੇ ਤੱਕ ਇਹਨਾਂ ਦੇ ਅਫਸਰ ਨਹੀਂ ਆਖੇ ਲੱਗਦੇ। ਕੀ ਕਾਰਨ ਆ ਵੀ ਤੁਸੀਂ ਘੱਟੋ ਘੱਟ ਤੁਹਾਡੇ ਐਮ ਐਲ ਏ ਮੰਤਰੀ ਦੇ ਨਾਲ ਹਰ ਬੰਦਾ ਆਖੇ ਲੱਗੇ ਹੈਂ, ਅਤੇ ਤੁਹਾਡੇ ਕੋਲ ਕੋਈ ਚੰਗਾ ਡੀ ਐਸ ਪੀ ਨਹੀਂ ਗੱਲ ਮੰਨਦਾ ਜਾਂ ਕੋਈ ਚੰਗਾ ਐਸ ਐਸ ਪੀ ਨਹੀਂ ਮੰਨਦਾ ਕੋਈ ਗੱਲ, ਅਤੇ ਜੇ ਤੁਸੀਂ ਚੰਗੀ ਤਰ੍ਹਾਂ ਇਹ ਪ੍ਰਭਾਵ ਆਪਣਾ ਜਮਾ ਸਕੋ ਅਤੇ ਸਾਡੇ ਸਾਰੇ ਮਸਲੇ ਹੱਲ ਹੋਣਗੇ। ਫਿਰ ਨੀਤ ਤੁਹਾਡੀ ਸਾਫ਼ ਦੀ ਵੀ ਕੰਮ ਕਰੂਗੀ। ਜੇ ਤੁਹਾਡਾ ਕੋਈ ਦਬਾਅ ਨਹੀਂ ਬਣ ਸਕਿਆ ਅਜੇ ਤੱਕ, ਤੇ ਕੀ ਤੁਹਾਡੀ ਇਹਨਾਂ ਦੀ ਨੀਂਹ ਵੀ ਕੀ ਕਰ ਸਕਦੀ ਆ?
ਉਹ ਨਾ ਫਿਰ ਪਬਲਿਕ ਦਾ ਫਿਰ ਇਹੀ ਕਹਿਣਾ ਨਾ, ਜਦ ਦਬਾਅ ਨਹੀਂ ਬਣਦਾ, ਅਫਸਰ ਸਹੀ ਨਹੀਂ ਕੰਮ ਕਰਦੇ, ਸਾਰਿਆਂ ਨੂੰ ਇੱਦਾਂ ਦੇਖਦਾ, ਫਿਰ ਉਹ ਮਿਲੀ ਭੁਗਤ ਦਾ ਪਬਲਿਕ ਜਿਹੜਾ ਜਨਤਾ ਜਿਹੜੀ ਉਹਨਾਂ ਦੇ ਵਿੱਚ ਭਾਵਨਾ ਆ ਜਾਂਦੀ ਕਿ ਮਿਲੀ ਭੁਗਤ ਹੋਏਗੀ।
ਫਿਰ ਤਾਂ ਲੋਕਾਂ ਨੇ ਕਹਿਣਾ ਹੀ ਆ, ਜਦੋਂ ਕੰਮ ਨਹੀਂ ਲੋਕਾਂ ਦੇ ਹੁੰਦੇ ਜਾਂ ਉਸੇ ਤਰ੍ਹਾਂ ਹੀ ਸਿਸਟਮ ਚੱਲਦਾ। ਪਹਿਲੀ ਗੱਲ ਵੀ ਉਸ ਤਰ੍ਹਾਂ ਸਿਸਟਮ ਨਹੀਂ ਚੱਲਣਾ ਚਾਹੀਦਾ।
ਤੇ ਸਟ੍ਰਿਕਟ ਐਕਸ਼ਨ ਕਿਉਂ ਨਹੀਂ ਲਿਆ ਜਾਂਦਾ ਜੀ? ਸਰਦਾਰ ਭਗਵੰਤ ਸਿੰਘ ਜੀ ਮਾਨ ਐਡੇ ਓਨੈਸਟ ਮਿਨਿਸਟਰ ਨੇ, ਪਹਿਲਾਂ ਐਮਪੀ ਰਹੇ ਨੇ, ਇੱਕ ਬਾਈ ਜਦੋਂ ਦੇ ਚੀਫ ਮਿਨਿਸਟਰ ਬਣੇ ਆ ਹੈ ਤੇ ਉਹੀ ਨੇ, ਕਿਉਂ ਨਹੀਂ ਮਤਲਬ ਇਹਨਾਂ ਕੈਬਨਿਟ ਤੇ ਜਾਂ ਕਿਸੇ ਆਪਣੇ ਵਿਧਾਇਕ ਤੇ, ਕਿਉਂਕਿ ਉਹਨਾਂ ਕੋਲ ਤਾਂ ਰਿਪੋਰਟ ਜਾਂਦੀ ਹੈ ਇਹਨਾਂ ਇਹਨਾਂ ਦੇ ਜੋ ਵੀ ਆ ਪਾਰਟੀ ਸੁਪਰੀਮੋ ਲਾ ਲਓ ਜਾਂ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ ਇਸ ਵੇਲੇ, ਉਹ ਪਾਰਟੀ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਕਿੱਥੇ ਕੀ ਹੋ ਰਿਹਾ।
ਦੇਖੋ, ਇਹ ਤਾਂ ਭਗਵੰਤ ਮਾਨ ਨੂੰ ਸ਼ਿਕਾਇਤਾਂ ਜਾਂਦੀਆਂ, ਕੇਜਰੀਵਾਲ ਨੂੰ ਵੀ ਸ਼ਿਕਾਇਤਾਂ ਜਾਂਦੀਆਂ ਨੇ, ਇਹ ਗਾਂਹ ਅਗਲੇ ਬੰਨੇ ਕਿਉਂ ਨਹੀਂ ਐਕਸ਼ਨ ਕਰਦੇ? ਇਹ ਤਾਂ ਮੈਂ ਵੀ ਹੈਰਾਨ ਆ। ਮੈਂ ਤਾਂ ਇਹਨਾਂ ਨੂੰ ਈਮੇਲਾਂ ਵੀ ਭੇਜਦਾ ਰਹਿੰਦਾ, ਚਿੱਠੀਆਂ ਵੀ ਭੇਜਦਾ ਰਹਿੰਦਾ, ਹਰ ਇੱਕ ਅਮਨ ਅਰੋੜੇ ਨੂੰ ਵੀ ਚਿੱਠੀਆਂ, ਚੀਫ ਸੈਕਟਰੀ ਨੂੰ ਵੀ ਚਿੱਠੀਆਂ, ਭਗਵੰਤ ਮਾਨ ਨੂੰ ਵੀ ਚਿੱਠੀਆਂ, ਕੇਜਰੀਵਾਲ ਨੂੰ ਵੀ ਚਿੱਠੀਆਂ, ਈਮੇਲਾਂ ਵੀ ਭੇਜੀਆਂ ਨੇ ਵੀ ਆਹ ਆਹ ਇੱਥੇ ਇੱਥੇ ਘਾਟ ਜੇ ਜੇ ਇਹ ਘਾਟ ਇਸ ਤਰ੍ਹਾਂ ਹੀ ਰਹੀ ਤੇ ਆਪਣੀ ਆਉਣ ਵਾਲਾ ਸਮਾਂ ਆਪਣੇ ਵਾਸਤੇ ਇਹ ਕੋਈ ਬਹੁਤਾ ਵਧੀਆ ਨਹੀਂ ਹੋਊਗਾ, ਆਪਣਾ ਵੀ ਪਾਰਟੀ ਡਾਊਨਫਾਲ ਜਾ ਰਹੀ ਆ, ਇਹਨੂੰ ਆਪਾਂ ਕੋ ਕਿਸੇ ਤਰੀਕੇ ਨਾਲ ਉੱਪਰ ਲੈ ਕੇ ਆਈਏ।
ਵਰਕ ਇਹ ਜੇ ਵਰਕਰ ਵੇਖਣ ਜਾਣ, ਵਰਕਰਾਂ ਦਾ ਕਾਫੀ ਇਹ 'ਚ ਰੋਸ ਪਾਇਆ ਜਾ ਰਿਹਾ ਕਿ ਵਰ ਜੋ ਵਿਧਾਨ ਸਭਾ ਦੇ ਵਰਕਰ ਸੀ ਫਰੈਸ਼, ਉਹਨਾਂ ਨਾਲ ਮਿਹਨਤ ਕਰਨ ਵਾਲੇ, ਉਸ ਤੋਂ ਬਾਅਦ ਰਵਾਇਤੀ ਪਾਰਟੀਆਂ ਦੇ ਅੱਗੇ ਆਣ ਕੇ ਫਿਰ ਲੋਕਾਂ 'ਚ ਵੀ ਉਹ ਵੀ ਉਹਨਾਂ ਨੂੰ ਆਪਾਂ ਪਛਾਣ ਕੀਤਾ, ਉਹਨਾਂ ਨੇ ਤੁਸੀਂ ਫਿਰ ਸਾਡੇ ਲਾਤਾ ਸਿਰ 'ਤੇ। ਪਬਲਿਕ ਦਾ ਵੀ ਅਤੇ ਵਰਕਰਾਂ ਦਾ ਵੀ ਵਿਰੋਧ ਹੈ, ਤਾਂ ਕਰਕੇ ਨਹੀਂ ਆਂਦੇ ਕੰਮ ਹੋ ਰਿਹਾ, ਕਿਉਂਕਿ ਉਹਨਾਂ ਨੂੰ ਜ਼ੋਰ ਪਹਿਲਾਂ ਦੀ ਹੈਬਿਟ ਪਈਆਂ ਨੇ।
ਦੇਖੋ, ਇਹ ਤਾਂ ਤੁਹਾਡੀ ਗੱਲ ਠੀਕ ਹੈ ਵੀ ਜਿਹੜੇ ਪੁਰਾਣੇ ਵਰਕਰ ਸੀ ਉਹਨਾਂ ਨੂੰ ਪਿਛਾਂਹ ਹਟਾਇਆ ਗਿਆ, ਜਿਹੜੇ ਨਵੇਂ ਵੱਧ ਚਮਚਾਗਿਰੀ ਕਰਨ ਵਾਲੇ ਨੇ ਜਾਂ ਵੱਧ ਜਿਹੜੇ ਨੇ ਦੂਜੀਆਂ ਪਾਰਟੀਆਂ 'ਚੋਂ ਆ ਕੇ ਚਾਦਰ ਚਲਾ ਕੇ ਅੱਗੇ ਅੱਗੇ ਲੱਗਣ ਵਾਲਾ, ਉਹ ਜਿਹੜੇ ਲਾਏ ਗਏ ਨੇ, ਬਾਕੀ ਵਰਕ ਉਹ ਬਾਕੀ ਪਾਰਟੀਆਂ ਵਾਂਗੂ ਹੋ ਗਿਆ।
ਉਹੀ ਕੰਮ ਸ਼ੁਰੂ ਹੋ ਗਿਆ।
ਇਹ ਤਾਂ ਸੋਚਣਾ ਹੀ ਪਊ ਭਗਵੰਤ ਮਾਨ ਨੂੰ ਵੀ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਤਾਈ ਦੇ ਵਿੱਚ ਚੰਗੇ ਐਮ ਐਲ ਏ ਚਾਹੁੰਦੇ ਹਾਂ, ਆਪਣੀ ਸਰਕਾਰ ਬਣਾਉਣਾ ਚਾਹੁੰਦੇ ਹਾਂ, ਤੇ ਛੋਟੇ ਤੋਂ ਛੋਟੇ ਵਰਕਰ ਦੇ ਵੱਲ ਧਿਆਨ ਕਰਨਾ ਪਊਗਾ ਤੇ ਉਹਨਾਂ ਨੂੰ ਨੁਮਾਇ- ਨੁਮਾਇੰਦਗੀ ਦਿੱਤੀ ਜਾਣੀ ਚਾਹੀਦੀ, ਉਹਨਾਂ ਦੀ ਕੋਈ ਝੱਲਣੀ ਵੀ ਚਾਹੀਦੀ ਆ। ਇਹ ਨਹੀਂ ਵੀ ਉਹ ਵਰਕਰ ਵਿਚਾਰਾ ਤੁਰਿਆ ਫਿਰੇ, ਉਹਦੇ ਕੋਈ ਗੱਲ ਹੀ ਨਾ ਸੁਣੇ ਹੈਂ, ਕਿਉਂਕਿ ਜਿੰਨੀ ਦੇਰ ਤੱਕ ਆਪਾਂ ਵਰਕਰ ਦੀ ਨਹੀਂ ਗੱਲ ਸੁਣਦੇ ਉਨੀ ਦੇਰ।
ਹੂੰ।
ਹੁਣ ਜੇ ਪਿੰਡਾਂ ਵਿੱਚ ਸ਼ੁਰੂ ਦੇ ਵਿੱਚ ਵੀ ਜੇ ਪਾਰਟੀ ਇਹ ਆਈ ਆ ਤੇ ਵਰਕਰਾਂ ਨੇ ਹੀ ਜ਼ੋਰ ਲਾ ਕੇ, ਪੋਸਟਰ ਲਾ ਕੇ, ਲੋਕਾਂ ਨੂੰ ਸਮਝਾ ਕੇ ਤੇ ਇਹ ਆਂਦੀ ਆ, ਤੇ ਜੇ ਉਹਨਾਂ ਵਰਕਰਾਂ ਨੂੰ ਨਾਰਾਜ਼ ਕਰ ਲਿਆ ਤੇ ਜਿਹੜੇ ਅੱਗੇ ਅੱਗੇ ਭੁੜਕਣ ਵਾਲੇ ਉਹ ਤਾਂ ਕਿਸੇ ਵੇਲੇ ਵੀ ਕਿੱਧਰ ਨੂੰ ਵੀ ਜਾ ਸਕਦੇ ਆ। ਇਸ ਕਰਕੇ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ।
ਇਹਦੇ ਵਰਕਰਾਂ ਕਰ ਉਹੀ ਫਿਰ ਜਿਹੜੇ ਆਪਣੀ ਪਬਲਿਕ ਆ, ਉਹ ਵੀ ਜਨਤਾ ਵਾ ਨਗਰ ਦੀ ਲਾ ਲਓ, ਗ੍ਰਹਿ ਦੀ, ਤੁਹਾਡੇ ਮੇਰੇ ਜੋ ਵੀ ਵਰਕਰ ਹੋਣਗੇ ਉਹਨਾਂ ਦੀ ਨਗਰ ਦੇ ਵਰਕਰ ਉਹਦੇ ਵੀ ਵਰਕਰ ਦੀ ਜੇ ਸੁਣਵਾਈ ਨਹੀਂ ਹੈ ਤਾਂ ਸਾਡੀ ਕੌਣ ਆਵਾਜ਼ ਪੁੱਛੂਗਾ ਸਾਡੇ ਕੋਲ?
ਇਹੋ ਤਾਂ ਗੱਲ ਹੈ, ਜੇ ਅੱਜ ਵਰਕਰ ਦੀ ਸੁਣਵਾਈ ਨਹੀਂ ਤਾਂ ਬਾਕੀ ਸੋ ਵੀ ਸੋਚਦੇ ਨੇ ਵੀ ਜੇ ਇਹਦੀ ਸੁਣਵਾਈ ਨਹੀਂ ਹੈ ਕੋਈ ਲੈਣਾ ਬਹੁਤੀਆਂ ਗੱਲਾਂ ਕਰ ਕੋਈ ਵੀ ਇੱਥੇ ਲੀਡਰ ਨੇ ਕਿ ਐਡੇ ਤਗੜੇ ਨੇ, ਉਹ ਤਾਂ ਵਰਕਰ ਦੇ ਕਿਸੇ ਦੇ ਫੋਨ ਹੀ ਨਹੀਂ ਚੁੱਕਦੇ।
ਹੂੰ।
ਤੇ ਇਹ ਇਸ ਗੱਲ ਗੱਲਾਂ ਇਹਨਾਂ ਗੱਲਾਂ ਵੱਲ ਧਿਆਨ ਦੇ ਕੇ, ਇਹਨਾਂ ਕਮੀਆਂ ਵੱਲ ਧਿਆਨ ਦੇ ਕੇ ਤੇ ਇਹ ਮਤਲਬ ਆਪਣਾ ਸੁਧਾਰ ਕਰਕੇ ਆਉਣ ਵਾਲਾ ਸਤਾਈ ਜਿਹੜਾ ਉਹ ਆਪਣਾ ਚੰਗਾ ਭਵਿੱਖ ਹੋਵੇ ਤੇ ਚੰਗੇ ਐਮ ਐਲ ਏ ਜਿੱਤਣ, ਤਾਂ ਹੀ ਸਰਕਾਰ ਬਣ ਸਕਦੀ ਹੈ। ਵੇਖੋ ਹੁਣ ਜਿਸ ਤਰ੍ਹਾਂ ਪਾਣੀ ਦਾ ਲੈਵਲ ਆ, ਪਾਣੀ ਦਾ ਲੈਵਲ ਥੱਲੇ ਜਾਣ ਡਿਆ, ਐਸ ਵਾਈ ਐਲ ਦਾ ਮੁੱਦਾ ਹੈ, ਹੈਂ ਇਹਨਾਂ ਵਾਸਤੇ ਵੀ ਮੈਂ ਬਹੁਤ ਵਧੀਆ ਨੀਤੀਆਂ ਬਣਾਈਆਂ ਹੋਈਆਂ ਵੀ ਪਾਣੀ ਦਾ ਲੈਵਲ ਨੂੰ ਆਪਾਂ ਉੱਪਰ ਚੁੱਕ ਸਕਦੇ ਹਾਂ। ਫਿਰ ਫਸਲੀ ਚੱਕਰ ਆ, ਮੈਂ ਤਾਂ ਖੇਤੀਬਾੜੀ ਨੀਤੀ ਵੀ ਬਣਾਈ ਸੀ ਜਿਹੜੀ ਕਿ
ਹਾਂਜੀ।
ਅਜੇ ਤੱਕ ਕਿਸੇ ਦੀ, ਚਲੋ ਮੇਰੀ ਮੈਂ ਵੀ ਦੇ ਕੇ ਆਇਆ, ਧਾਰੀਵਾਲ ਸਾਹਿਬ ਨੂੰ ਦਿੱਤੀ ਹੋਈ ਆ ਐਗਰੀਕਲਚਰ ਨੀਤੀ।
ਹੂੰ।
ਫਿਰ ਆਪਾਂ ਫਸਲੀ ਚੱਕਰ ਚੋਂ ਕਿਵੇਂ ਬਾਹਰ ਨਿਕਲਣਾ, ਹਰ ਗੱਲ ਦਾ ਹਰ ਵਧੀਆ ਤਰੀਕੇ ਨਾਲ ਉਹ ਮੈਂ ਹੱਲ ਕੱਢ ਕੇ ਰੱਖੇ ਹੋਏ ਨੇ। ਪਰ ਭਗਵੰਤ ਮਾਨ ਸਰਕਾਰ ਨੂੰ ਇਹ ਖੇਤੀ ਨੀਤੀ ਵੱਲ ਵੀ ਧਿਆਨ ਦੇਣਾ ਚਾਹੀਦਾ। ਬਹੁਤ ਸਾਰੇ ਹੋਰ ਵੀ ਕੰਮ ਜਿਹੜੇ ਹੈਗੇ ਨੇ ਪੰਜਾਬ ਦੇ ਵਿੱਚ, ਉਹ ਤਾਂ ਹੋਣੇ ਹੀ ਚਾਹੀਦੇ ਆ, ਪਰ ਨਹੀਂ ਹੋ ਰਹੇ। ਉੱਥੋਂ ਤੱਕ ਜੋ ਆਸ ਸੀ, ਉੱਥੋਂ ਤੱਕ ਅਜੇ ਤੱਕ ਸਰਕਾਰ ਪਤਾ ਨਹੀਂ ਅਫਸਰਾਂ 'ਚ ਢਿੱਲ ਆ ਜਾਂ ਅਫਸਰ ਬੇਈਮਾਨ ਹੋਏ ਪਏ ਨੇ, ਤੇ ਇਹ ਸਰਕਾਰ ਨੂੰ ਆਉਣ ਵਾਲੇ ਸਮੇਂ ਵਿੱਚ ਜ਼ਿਆਦਾ ਨੁਕਸਾਨ ਨਾ ਕਰੇ ਕਰਨ, ਇਹ ਗੱਲ ਦਾ ਡਰ ਆ ਰਿਹਾ।
ਖੇਤੀਬਾੜੀ ਦੀ ਨੀਤੀਆਂ ਦੇ ਵਿੱਚ ਲਾ ਲਓ, ਹੁਣ ਅੰਦੋਲਨ ਚੱਲ ਰਿਹਾ ਸਾਡਾ, ਫੇਰ ਡੱਲੇਵਾਲ ਜੀ ਇੰਨੇ ਚਿਰ ਤੋਂ ਭੁੱਖ ਹੜਤਾਲ ਤੇ ਬੈਠੇ ਆ। ਇੱਕ ਐਮ ਐਸ ਪੀ ਦੇ ਮੁੱਦੇ ਤੇ ਕਿੰਨੀਆਂ ਮੰਗਾਂ ਸੈਂਟਰ ਮੰਗੀਆਂ, ਜਾਂ ਉਹਦੇ ਤੇ ਕੀ ਤੁਸੀਂ ਕਸੂਰਵਾਰ ਸਮਝਦੇ ਹੋ ਵੀ ਕਿੰਨਾ ਨੂੰ ਹੈਗਾ?
ਵੇਖੋ ਜੀ, ਮੈਂ ਤਾਂ ਨਾ ਹੁਣ ਸੁਪਰੀਮ ਕੋਰਟ ਨੂੰ ਕੋਰਟ ਨੂੰ ਇੱਕ ਫਾਈਲ ਤਿਆਰ ਕਰ ਰਿਹਾ, ਚਿੱਠੀ ਲਿਖ ਰਿਹਾ ਵੀ ਘੱਟੋ ਘੱਟ ਇਹਦਾ ਬਹੁਤ ਵਧੀਆ ਤਰੀਕੇ ਨਾਲ ਹੱਲ ਗੌਰਮੈਂਟ ਦੇ ਕੋਲੋਂ ਵੀ ਹੈਗਾ ਏ ਵੀ ਬੇਸ਼ੱਕ ਗੌਰਮੈਂਟ ਆਪ ਨਾ ਵੀ ਖਰੀਦੇ, ਕਾਨੂੰਨ ਬਣਾ ਦੇਵੇ ਵੀ ਕੋਈ ਵੀ ਕਿਸੇ ਕਿਸਾਨ ਦੀ ਮੂਲੀ ਆ, ਕਿਸੇ ਕਿਸਾਨ ਦੀ ਕੋਈ ਸ਼ਲਗਮ ਆ, ਪਿਆਜ਼ ਆ, ਵੀ ਉਹਦੀ ਇੱਕ ਨੀਤੀ ਬਣ ਜਾਵੇ ਵੀ ਘੱਟ ਤੋਂ ਘੱਟ ਇਹ ਜਿਹੜੀ ਫਸਲ ਆ ਇਹ ਪੰਜ ਰੁਪਏ ਕਿੱਲੋ ਤੋਂ ਤਾਂ ਨਾ ਘਟੇ।
ਹੂੰ।
ਹੁਣ ਜਦੋਂ ਅਸੀਂ ਮੂਲੀਆਂ ਬੀਜ ਲੀਆਂ ਜਾਂ ਗਾਜਰਾਂ ਬੀਜ ਲਈਆਂ, ਰੁਪਈਏ ਕਿਲੋ ਜਾਂ ਪੰਜਾਹ ਰੁਪਏ ਕਿਲੋ ਤੋਂ ਹੁੰਦਾ ਮੁੱਲ ਨਹੀਂ ਗਾ।
ਹਾਂਜੀ।
ਕਾਨੂੰਨ ਬਣ ਜਾਵੇ ਵੀ ਘੱਟ ਤੋਂ ਘੱਟ ਪੰਜਾਬ ਦੇ ਵਿੱਚ ਪ੍ਰਾਈਵੇਟ ਖਰੀਦੇ, ਜਿਹੜਾ ਮਰਜ਼ੀ ਕਾਲਾ ਚੋਰ ਖਰੀਦੇ, ਉਹਦੀ ਕ- ਮਤਲਬ ਘੱਟ ਤੋਂ ਘੱਟ ਇਸ ਤੋਂ ਥੱਲੇ ਕੋਈ ਵੀ ਕਿਸਾਨ ਦੀ ਫਸਲ ਜਿਹੜੀ ਆ ਜ਼ਮੀਨ ਚੋਂ ਨਿਕਲੀ ਆ, ਉਹ ਇਸ ਤੋਂ ਘੱਟ ਨਹੀਂ ਵਿਕੂਗੀ। ਫਿਰ ਦੂਜਾ ਮਿਨੀਮਮ ਤੇ ਮੈਕਸੀਮਮ ਵੀ ਰੇਟ ਬਣਨਾ ਚਾਹੀਦਾ, ਮੈਂ ਕਿਉਂਕਿ ਗਰੀਬ ਨੂੰ ਨਹੀਂ ਮਾਰਨਾ ਆਪਾਂ, ਵੀ ਉਹਦੇ ਵਿੱਚ ਜੇ ਪੰਜ ਰੁਪਈਏ ਦੀ ਕੋਈ ਲਊਗਾ ਤਾਂ ਘੱਟ ਤੋਂ ਘੱਟ ਪੰਜ ਰੁਪਈਏ ਰੇਟ ਬਣ ਜਾਵੇ।
ਹੂੰ।
ਇਹ ਹੁਣ ਆਲੂ ਬੀਜਦੇ ਨੇ ਤਾਂ ਆਲੂ ਪੰਜਾਹ ਪੈਸੇ ਕਿਲੋ ਜਾਂ ਰੁਪਈਏ ਕਿਲੋ ਵਿਕਦੇ ਆ, ਤੇ ਮੁੜ ਕੇ ਉੱਥੇ ਜਿਹੜੇ ਅਸੀਂ ਹੋਰ ਵੀਹਾਂ ਦਿਨਾਂ ਬਾਅਦ ਸਾਡੇ ਚਾਲੀ ਰੁਪਈਏ ਕਿਲੋ ਹੋ ਜਾਂਦੇ ਆ। ਉਹਦਾ ਕੀ ਆ ਵੀ ਜੇ ਪੰਜ ਰੁਪਈਏ ਤੋਂ ਪੰਜ ਰੁਪਈਏ ਹੋਰ ਵਪਾਰੀ ਦਾ ਮਾਰਜਨ ਰੱਖ ਕੇ, ਉਹਦਾ ਬੈਨੀਫਿਟ ਰੱਖ ਕੇ, ਤੇ ਉਹਨੂੰ ਦਸ ਰੁਪਈਏ ਮੈਕਸੀਮਮ, ਘੱਟ ਤੋਂ ਘੱਟ ਪੰਜ ਰੁਪਏ ਤੋਂ ਘੱਟ ਨਾ ਵੇਚੇ ਤੇ ਦਸ ਰੁਪਏ ਤੋਂ ਵੱਧ ਵਪਾਰੀ ਨਾ ਵੇਚੇ, ਕਿਉਂਕਿ ਕਿਉਂਕਿ ਗਰੀਬ ਪਬਲਿਕ ਹੀ ਨਾ ਮਰੇ।
ਵਪਾਰੀ ਉਹਨਾਂ ਪਬਲਿਕ ਵੀ ਸੁਖੀ ਹੈ।
ਇਨ ਇਸ ਨੀਤੀ ਵੱਲ ਧਿਆਨ ਦੇ ਕੇ ਘੱਟੋ ਘੱਟ ਸਰਕਾਰਾਂ ਜਾਂ ਪੰਜਾਬ ਸਰਕਾਰਾਂ ਆਪਣੇ ਕੋਲੋਂ ਕਾਨੂੰਨ ਬਣਾ ਦੇਣ ਵੀ ਪੰਜਾਬ ਵਿੱਚ ਕਾਨੂੰਨ ਤੇ ਇਹਨੇ ਕੋਈ ਜਿੰਨੇ ਐਮ ਐਲ ਏ ਆ ਆਰਾਮ ਨਾਲ ਬਣਾ ਸਕਦੇ ਆ ਵੀ ਜਿ- ਪੰਜਾਬ ਦੇ ਵਿੱਚ ਕੋਈ ਵੀ ਫਸਲ ਪੰਜਾਬ ਦੇ ਵਿੱਚ ਘੱਟ ਤੋਂ ਘੱਟ ਪੰਜ ਰੁਪਈਏ ਤੋਂ ਨਹੀਂ ਘਟੂਗੀ ਤੇ ਦਸ ਰੁਪਈਏ ਤੋਂ ਵੱਧ ਵਪਾਰੀ ਵੀ ਨਹੀਂ ਵੇਚ ਸਕੂਗਾ।
ਹੂੰ। ਨੀਤੀ ਬਣਾ।
ਇੰਨਾ ਹੀ ਕਰ ਦੇਣ ਤੇ ਇਹ ਵੀ ਇੱਕ ਐਮ ਐਸ ਪੀ ਆ।
ਨੌ ਸਰੋਤ ਤੁਸੀਂ ਕਹਿ ਰਹੇ ਸੀ, ਜਿਹੜੇ ਨੌ ਸਰੋਤ ਭੇਜੇ ਹੋਏ ਆ ਜਿਨ੍ਹਾਂ ਦੇ ਥਰੂ ਸਾਡੇ ਕਾਫੀ ਜਿਹੜਾ ਮੁੱਦਾ ਵਾ ਜਿਹੜੇ ਉਹ ਸੋਲਵ ਹੋ ਸਕਦੇ ਆ, ਉਹ ਨੌ ਸਰੋਤ ਕੀ ਨੇ ਜਰਾ ਦਰਸ਼ਕਾਂ ਦੇ ਰੂਪ ਕਰਿਓ।
ਦੇਖੋ, ਸਭ ਤੋਂ ਵੱਡਾ ਅਸੀਂ ਇਸ ਵੇਲੇ ਇੱਕ ਰੇਤਾ ਸਾਡੇ ਵਾਸਤੇ ਇੱਕ ਕੋ- ਇੱਕ ਸੋਨੇ ਦੀ ਖਾਣ ਆ। ਰੇਤਾ 'ਚ ਪੈਸਾ ਬਹੁਤ ਸਾਰਾ ਕਮਾਇਆ ਜਾ ਸਕਦਾ, ਬਜਰੀ 'ਚ ਬਹੁਤ ਸਾਰਾ ਪੈਸਾ ਕਮਾਇਆ ਜਾ ਸਕਦਾ। ਮੈਂ ਇੱਕ ਬਿਜਲੀ ਦਾ ਪ੍ਰੋਜੈਕਟ ਦੱਸਿਆ ਉੱਥੇ, ਵੈਸੇ ਹੁਣ ਗੌਰਮੈਂਟ ਉੱਥੇ ਉਹਨੇ ਉਹਨਾਂ ਗੌਰ ਜ਼ਰੂਰ ਕੀਤਾ ਵੀ ਆਪਾਂ ਸੋਲਰ ਫਾਰਮਿੰਗ ਲੋਕਾਂ ਨੂੰ ਕਰਾ ਕੇ ਸਸਤੀ ਤੇ ਮਹਿੰਗੀ ਵੇਚ ਕੇ ਆਪਾਂ ਉਹਦੇ ਵਿੱਚ ਵੀ ਪੈਸੇ ਕਮਾਏ ਜਾ ਸਕਦੇ ਆ, ਟਰਾਂਸਪੋਰਟ 'ਚ ਪੈਸੇ ਕਮਾਏ ਜਾ ਸਕਦੇ ਆ। ਖੇਤੀ ਨੀਤੀ ਜਿਹੜੀ ਬਣਾਈ ਉਹਦੇ ਵਿੱਚ ਵੀ ਮੈਂ ਪੈਸੇ ਕਮਾਏ ਜਾ ਸਕਦੇ ਆ, ਬਹੁਤ ਸਾਰੇ ਪੈਸੇ ਕਮਾਏ ਜਾ ਸਕਦੇ ਆ।
ਅਸੀਂ ਪੰਜਾਬ ਵਿੱਚ ਟੀਵੀ ਚੈਨਲਾਂ ਤੋਂ ਪੈਸੇ ਕਮਾਏ ਜਾ ਸਕਦੇ ਆ, ਮਾਲ ਮਹਿਕਮੇ ਤੋਂ। ਦੇਖੋ ਮਾਲ ਮਹਿਕਮੇ ਦਾ ਕਿਵੇਂ ਆ, ਮੈਂ ਕੱਲ੍ਹ ਹੀ ਇਹ ਗੱਲ ਕਰਨ ਰਿਹਾ ਸੀ ਵੀ ਸਾਡਾ ਜਿਹੜਾ ਕਲੈਕਟਰ ਰੇਟ ਆ ਉਹ ਪਿੰਡਾਂ ਦੇ ਵਿੱਚ ਹੁਣ ਮੰਨ ਲਓ ਆਪਣੇ ਇਲਾਕੇ 'ਚ ਤੀਹ ਲੱਖ ਕਿੱਲੇ ਦਾ ਰੇਟ ਆ ਜਾਂ ਬੱਤੀ ਲੱਖ ਕਿੱਲੇ ਦਾ ਰੇਟ ਆ, ਤੇ ਕਲੈਕਟਰ ਰੇਟ ਕਿੰਨਾ?
ਹਾਂਜੀ।
ਸੱਤ ਲੱਖ।
ਹਾਂ।
ਜਦੋਂ ਗੌਰਮੈਂਟ ਕਿਸਾਨਾਂ ਨੂੰ ਪੈਸਾ ਦਿੰਦੀ ਆ ਤਾਂ ਸੱਤਰ ਲੱਖ ਦਿੰਦੀ ਆ ਜਾਂ ਅੱਸੀ ਲੱਖ, ਆਪਾਂ ਕਲੈਕਟਰ ਰੇਟ ਮਾਰਕੀਟ ਦੇ ਰੇਟ ਦੇ ਲਾਗੇ ਕਿਉਂ ਨਹੀਂ ਕਰਦੇ? ਤਹਿਸੀਲਾਂ ਤੇ ਰਿਸ਼ਵਤ ਵੀ ਤਾਂ ਹੀ ਘਟਣੀ ਆ।
ਹਾਂਜੀ।
ਜਦੋਂ ਹੁਣ ਤਹਿਸੀਲਦਾਰ ਨੂੰ ਪਤਾ ਵੀ ਜਿਹੜੀ ਤੀਹ ਲੱਖ ਦੀ ਜ਼ਮੀਨ ਲੈਣ ਤੇ ਤੀਹ ਲੱਖ ਨੂੰ ਡਿਆ ਤੇ ਕੀ ਕਰਨ ਡਿਆ ਵੀ ਸਾਨੂੰ ਤਾਂ ਪੰਜ ਲੱਖ ਨੂੰ ਰਜਿਸਟਰੀ ਕਰਾਉਣ ਡਿਆ, ਤੇ ਉਹਨਾਂ ਦੇ ਫਿਰ ਰਿਸ਼ਵਤ ਮੰਗਣੀ ਮੰਗਣੀ ਆ। ਤੇ ਜੇ ਆਪਾਂ ਘੱਟੋ ਘੱਟ ਜੇ ਤੀਹ ਲੱਖ ਰੇਟ ਹੈ ਤਾਂ ਤੁਸੀਂ ਪੰਜੀ ਲੱਖ ਹੀ ਜਾਂ ਵੀਹ ਲੱਖ ਹੀ ਘੱਟੋ ਘੱਟ ਕਲੈਕਟਰ ਰੇਟ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਰੈਵਨਿਊ ਨੂੰ ਮਾਲ ਮਹਿਕਮੇ ਨੂੰ ਵੀ ਬਹੁਤ ਸਾਰਾ ਪੈਸਾ ਇਕੱਠਾ ਹੋ ਸਕਦਾ, ਠੀਕ ਹੈ, ਟਰਾਂਸਪੋਰਟ 'ਚੋਂ ਇਕੱਠਾ ਹੋ ਸਕਦਾ। ਹੁਣ ਸ਼ਰਾਬ ਵਿੱਚੋਂ ਕੀ ਆ, ਸ਼ਰਾਬ ਬਹੁਤ ਜ਼ਿਆਦਾ ਲੀਕੇਜ ਆ, ਲੋਕਾਂ ਪ੍ਰਾਈਵੇਟ ਫੈਕਟਰੀਆਂ ਲਾਈਆਂ ਨੇ ਜਿਹਦੇ ਨਾਲ ਬੰਦੇ ਵੀ ਮਰਦੇ, ਨੁਕਸਾਨ ਵੀ ਹੁੰਦਾ, ਤੇ ਠੇਕਿਆਂ ਦਾ ਬਹੁਤ ਘੱਟ, ਤੇ ਬਾਹਰੋਂ ਸ਼ਰਾਬ ਜਿਹੜੀ ਆ ਠੇਕੇ ਦੇ ਵਿੱਚ ਵੀ ਦੋ ਨੰਬਰ ਦੀ ਸ਼ਰਾਬ ਵਿਕੀ ਜਾਂਦੀ, ਜਿਹੜਾ ਕਿ ਉਹ ਟੈਕਸ ਹੀ ਨਹੀਂ ਪੇ ਕਰਦੇ। ਤੇ ਹੋਰ ਵੀ ਹੁਣ ਜੀ ਐਸ ਟੀ ਦੇ ਵਿੱਚ ਕੀ ਆ, ਹੁਣ ਲੁਧਿਆਣਾ ਸ਼ਹਿਰ ਆ, ਲੁਧਿਆਣੇ ਦੇ ਵਿੱਚੋਂ ਕੀ ਆ ਵੀ ਸਿਰਫ ਪੰਜਾਹ ਹਜ਼ਾਰ ਜਿਹੜੇ ਆਦਮੀ ਨੇ ਉਹ ਇਨਕਮ ਟੈਕਸ ਦਿੰਦੇ ਆ, ਤੇ ਇੱਕ ਪ੍ਰਾਈਵੇਟ ਸੈਟਲਾਈਟ ਸਰਵੇਖਣ ਤੋਂ ਪਤਾ ਲੱਗਾ ਹੈ ਵੀ ਸਾਢੇ ਚਾਰ ਲੱਖ ਲੋਕ ਅਜਿਹੇ ਹੋਰ ਹੈਗੇ ਨੇ ਜਿਹੜੇ ਕਿ ਇਨਕਮ ਟੈਕਸ ਦੇ ਸਕਦੇ ਆ। ਇੰਨੀ ਜ਼ਿਆਦਾ ਲੁੱਟ ਹਰ ਸ਼ਹਿਰ ਦੇ ਵਿੱਚ ਹੈਗੀ ਹੈ, ਜੇ ਸਿਰਫ ਇਹ ਮੈਂ ਇਕੱਲਾ ਲੁਧਿਆਣੇ ਦੀ ਗੱਲ ਕੀਤੀ।
ਹੂੰ, ਤੇ ਇੱਕ ਇੱਕ ਜ਼ਿਲ੍ਹੇ 'ਚ ਇੰਨਾ ਤੁਸੀਂ ਕਹਿ ਰਹੇ ਹੋ ਤੇ ਪੂਰੇ ਪੰਜਾਬ 'ਚ ਵੇਖੋ ਵੀ ਕਿੰਨੇ ਤੇਈ ਜ਼ਿਲ੍ਹਿਆਂ ਦੇ ਵਿੱਚ ਕੀ ਹੁੰਦਾ ਹੋਏਗਾ।
ਤੇ ਇਹ ਇਹ ਕਿੰਨੇ ਸ਼ਹਿਰ ਤੇ ਕਿੰਨੇ ਪੰਜਾਬ ਦੇ ਵਿੱਚ ਕਿੰਨੇ ਏਰੀਏ ਆ, ਇਹਨਾਂ ਸਾਰਿਆਂ ਉੱਤੇ ਨੱਥ ਪਾਈ ਜਾਵੇ, ਜੀ ਐਸ ਟੀ ਦੇ ਬਿੱਲਾਂ ਉੱਤੇ ਨੱਥ ਪਾਈ ਜਾਵੇ। ਹੁਣ ਹਰ ਜਗ੍ਹਾ ਤੇ ਦੇਖੋ ਜੇ ਪੁਲਿਸ ਵਾਲੇ ਵੀ ਹੁਣ ਜਿੰਨੀ ਲੋਕੀ ਗਲਤੀਆਂ ਕਰਦੇ ਆ, ਹੁਣ ਬਾਹਰਲੇ ਮੁਲਕਾਂ 'ਚ ਮੈਂ ਘੁੰਮ ਹੋ ਗਿਆ ਆ, ਉੱਥੇ ਹਰ ਆਟੋਮੈਟਿਕ ਸਿਸਟਮ ਦੇ ਨਾਲ ਤੁਹਾਡੇ ਰਾਹੀਂ ਘਰ ਚਲਾਨ ਪਹੁੰਚ ਜਾਂਦਾ ਤੇ ਤੁਹਾਨੂੰ ਉਹ ਚਲਾਨ ਪੇ ਕਰਨਾ ਹੀ ਪੈਂਦਾ।
ਹਾਂਜੀ।
ਹੁਣ ਇੱਥੇ ਕੀ ਆ, ਪੁਲਿਸ ਵਾਲੇ ਪਹਿਲੀ ਗੱਲ ਆ ਵੀ ਦੋ ਦੋ ਨੰਬਰ ਦੀਆਂ ਉਹ ਕਾਪੀਆਂ ਕਰਾਈ ਫਿਰਦੇ ਆ, ਚਲਾਨ ਬੁੱਕਾਂ ਹੀ ਦੋ ਨੰਬਰ ਦੀਆਂ ਨੇ, ਉਹ ਉਹਨਾਂ ਚਲਾਨ ਬੁੱਕਾਂ ਦੇ ਪੈਸੇ ਆਪ ਇਕੱਠੇ ਕਰੀ ਜਾਂਦੇ ਆ, ਗੌਰਮੈਂਟ ਦੇ ਖਾਤੇ ਤੇ ਉਹ ਵੀ ਨਹੀਂ ਜਾਂਦੇ।
ਹਾਂ। ਹਾਂਜੀ।
ਤੇ ਇਸ ਕਰਕੇ ਨੌ ਸਰੋਤ ਜਿਹੜੇ ਆ ਮੇਰੇ ਜ਼ਬਰਦਸਤ ਨੇ, ਬਹੁਤ ਵਧੀਆ, ਜਿਹਦੇ ਨਾਲ ਦੋ ਲੱਖ ਉਨੱਤੀ ਹਜ਼ਾਰ ਸੱਤ ਸੌ ਕਰੋੜ ਰੁਪਈਆ ਹਰ ਮਹੀਨੇ ਇਕੱਠਾ ਹੋ ਸਕਦਾ, ਪੰਜਾਬ ਦੇ ਸਾਰੇ ਕਰਜ਼ੇ ਵੀ ਲੈ ਸਕਦੇ ਆ, ਪੰਜਾਬ ਖੁਸ਼ਹਾਲ ਵੀ ਹੋ ਸਕਦਾ ਹੈ, ਤੇ ਕਿਸਾਨਾਂ ਨੂੰ ਵੀ ਐਮ ਐਸ ਪੀ ਦੇ ਸਕਦਾ ਹੈ, ਜੇ ਲੇਡੀਜ਼ ਨੂੰ ਆਪਾਂ ਗਿਆਰਾਂ ਗਿਆਰਾਂ ਸੌ ਰੁਪਈਆ ਹਰ ਮਹੀਨੇ ਦੇ ਸਕਦੇ ਹਾਂ, ਕਿਉਂਕਿ ਮੈਂ ਕੱਢਿਆ ਹੋਇਆ, ਮੈਂ ਹਰ ਜਗ੍ਹਾ 'ਤੇ ਸਾਰੇ ਪੰਜਾਬ ਦਾ ਸਰਵੇਖਣ ਕਰਕੇ ਤੇ ਇਹ ਗੱਲਾਂ ਜਿਹੜੀਆਂ ਨੇ, ਇਹ ਫਾਈਲਾਂ ਨੀਤੀਆਂ ਤਿਆਰ ਕੀਤੀਆਂ ਹੋਈਆਂ ਨੇ। ਪਲੀਜ਼ ਮੇਰੇ ਨਾਲ ਭਗਵੰਤ ਮਾਨ ਬੈਠ ਕੇ ਮੀਟਿੰਗ ਕਰੇ, ਮੈਂ ਇਕੱਲੀ ਇਕੱਲੀ ਗੱਲ ਉਹਨਾਂ ਨੂੰ ਦੱਸੂੰਗਾ।
ਕਿ ਪਹਿਲਾਂ ਤੁਸੀਂ ਕਦੀ ਕੋਸ਼ਿਸ਼ ਕੀਤੀ, ਟਾਈਮ ਲਿਆ ਕਦੀ, ਮੀਟ ਦਾ ਅਪਾਇੰਟਮੈਂਟ ਦੀ ਗੱਲ ਚੱਲੀ ਤੁਹਾਡੀ ਕੋਈ?
ਮੈਂ ਬਹੁਤ ਵਾਰਾਂ ਉੱਥੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਦੇ ਵਿੱਚ ਲਿਖਾ ਕੇ ਆਉਂਦਾ ਰਿਹਾ, ਦੱਸ ਕੇ ਆਉਂਦਾ ਰਿਹਾ, ਰੋਜ਼ ਫੋਨ ਕਰਦਾ। ਅੱਜ ਵੀ ਮੈਂ ਫੋਨ ਕੀਤਾ ਸੀ, ਉਹ ਕਹਿੰਦੇ ਤੁਸੀਂ ਤੁਹਾਡਾ ਐਮ ਐਲ ਏ ਜਾਂ ਮੰਤਰੀ ਹੀ ਮਿਲਾ ਸਕਦਾ ਹੈ। ਹੁਣ ਮੰਤਰੀ ਨਾ ਮਿਲਾਵੇ ਤਾਂ ਕੀ ਕਰ ਸਕਦੇ ਆਪਾਂ?
ਤੇ ਤੁਸੀਂ ਆਪਣੇ ਹਲਕਾ ਵਿਧਾਇਕ ਧਾਲੀਵਾਲ ਸਾਹਿਬ ਇਹਨਾਂ ਨਾਲ ਸੰਪਰਕ ਕੀਤਾ?
ਹਾਂ, ਧਾਰੀਵਾਲ ਸਾਹਿਬ ਨੂੰ ਬਹੁਤ ਵਾਰਾਂ ਫਾਈਲਾਂ ਵੀ ਦਿੱਤੀਆਂ ਨੇ, ਸੰਪਰਕ ਵੀ ਕੀਤਾ, ਹੁਣ ਵੀ ਕਰਦਾ ਰਹਿਣਾ।
ਨਾਮ ਲਾਉਣ ਦਾ ਕੀ ਕਾਰਨ ਹੋ ਗਿਆ?
ਇਹ ਪਤਾ ਨਹੀਂ ਧਾਰੀਵਾਲ ਨੂੰ ਪਤਾ ਜਾਂ ਭਗਵੰਤ ਮਾਨ ਨੂੰ ਪਤਾ। ਮੈਂ ਤਾਂ ਵੇਖੋ ਜੀ ਚੰਗੇ ਕੰਮ ਵਾਸਤੇ, ਪੰਜਾਬ ਦੇ ਚੰਗੇ ਭਵਿੱਖ ਵਾਸਤੇ, ਪਾਰਟੀ ਦੇ ਚੰਗੇ ਭਵਿੱਖ ਵਾਸਤੇ, ਤੇ ਆਪਾਂ ਤਾਂ ਇਹ ਸਾਰਿਆਂ ਦਾ ਭਵਿੱਖ ਆ, ਲੋਕਾਂ ਦਾ ਵੀ ਭਵਿੱਖ ਆ, ਪੰਜਾਬ ਦਾ ਵੀ ਭਵਿੱਖ ਆ, ਤੇ ਮੈਂ ਤਾਂ ਇਸ ਵਾਸਤੇ ਜ਼ੋਰ ਤਾਂ ਲਾਉਂਦਾ ਰਹਿੰਦਾ।
ਪਾਰਟੀ ਦੇ ਸਾਰਿਆਂ ਦਾ ਭਵਿੱਖ ਹੈ ਇੱਕ ਹੋਰ ਹੈ ਸੰਧੂ ਸਾਹਿਬ, ਪੰਜਾਬ ਵਾਸੀਆਂ 'ਚ ਇਹ ਵੱਡਾ ਵੱਡਾ ਰੋਸ ਪਾਇਆ ਜਾਂਦਾ ਹੈ ਕਿ ਤੁਸੀਂ ਬਦਲਾਵ ਦੇ ਵਿੱਚ ਭਗਵੰਤ ਮਾਨ ਜੀ ਸਰਕਾਰ ਲੈ ਕੇ ਜਦੋਂ ਆਉਣੀ ਸੀ ਤਾਂ ਨਸ਼ਿਆਂ ਦਾ ਕਿਹਾ ਗਿਆ ਸੀ ਕਿ ਮੈਂ ਇੰਨੇ ਦਿਨਾਂ 'ਚ ਇੰਨੇ 'ਚ ਖਤਮ ਕਰ ਦੂੰਗਾ, ਤੇ ਨਸ਼ਾ ਤੇ ਕੀ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ, ਜਾਂ ਆਪਣੇ ਹਲਕੇ ਦੀ ਗੱਲ ਕਰ ਲਓ ਜਾਂ ਪੂਰੇ ਪੰਜਾਬ ਦੀ ਗੱਲ ਕਰ ਲਈਏ ਆਪਾਂ?
ਦੇਖੋ, ਭਾਵੇਂ ਹੁਣ ਆਣ ਕੇ ਥੋੜ੍ਹਾ ਘਣਾ ਐਕਸ਼ਨ ਕੀਤਾ ਇਹਨਾਂ ਮਕਾਨਾਂ ਮਕੂਨਾਂ ਤੇ, ਪਰ ਅਜੇ ਵੀ ਵੱਡੀਆਂ ਮੱਛੀਆਂ ਨਹੀਂ ਫੜੀਆਂ ਜਾ ਰਹੀਆਂ। ਵੱਡੀਆਂ ਮੱਛੀਆਂ ਨੂੰ
ਉਹਨਾਂ ਨੂੰ ਫੜਨ ਦਾ ਕੀ ਮਤਲਬ ਜਿਹੜਾ ਵਾ, ਕੀ ਉਪਰਾਲੇ ਕਰਨੇ ਚਾਹੀਦੇ ਆ ਸਰਕਾਰ ਨੂੰ?
ਉਹਦੇ ਵਿੱਚ ਪੁਲਿਸ ਦੇ ਅਫਸਰ ਵੀ ਹੈਗੇ ਆ ਤੇ ਜਿਹੜੀਆਂ ਪਿਛਲੀਆਂ ਸਾਡੀਆਂ ਸਰਕਾਰਾਂ ਨੇ ਉਹਨਾਂ ਦੇ ਸੰਤਰੀ ਮੰਤਰੀ ਜਾਂ ਉਹਨਾਂ ਦੇ ਹਲਕਾ ਵਿਧਾਇਕ ਵੀ ਉਹ ਨਾਲ ਮਿਲੇ ਹੋਏ ਸੀ। ਉਹਦੇ ਕਰਕੇ ਹੀ ਹੁਣ ਉਹਨਾਂ ਦਾ ਅਸਰ ਰਸੂਖ ਨਾਲ ਅੱਜ ਵੀ ਜਿਹੜੇ ਕੋ ਸਾਡੇ ਕੋਰਟ 'ਚ ਕੇਸ ਵੀ ਜਾਂਦੇ ਆ, ਉਹ ਵੀ ਅਸੀਂ ਹਾਰ ਜਾਂਦੇ ਆ, ਉੱਥੋਂ ਵੀ ਨਹੀਂ ਸਾਨੂੰ ਕੋਈ ਬੈਨੀਫਿਟ ਹੋ ਰਿਹਾ। ਜਿੰਨੀ ਦੇਰ ਤੱਕ ਅਸੀਂ ਉਹਨਾਂ ਵੱਡਿਆਂ ਮਗਰਮੱਛਾਂ ਨੂੰ ਨਹੀਂ ਹੱਥ ਪਾਉਂਦੇ। ਇਹ ਇਕੱਲੇ ਇਹ ਨਹੀਂ, ਵੇਖੋ ਨਸ਼ਾ ਤੇ ਹਥਿਆਰ, ਹਥਿਆਰ ਵੀ ਕਿਸੇ ਨੂੰ ਮਾਰਨ ਵਾਸਤੇ ਹੁੰਦਾ ਤੇ ਨਸ਼ਾ ਵੀ ਕਿਸੇ ਨੂੰ ਅੱਜ ਨਾ ਮਾਰੂ ਤਾਂ ਕੱਲ੍ਹ ਨੂੰ ਮਾਰੂ, ਕਿਸੇ ਨੂੰ ਮਾਰਨ ਵਾਸਤੇ ਹੁੰਦਾ।
ਮਿੱਠ- ਮਿੱਠਾ ਜ਼ਹਿਰ ਹੈ।
ਮਿੱਠਾ ਜ਼ਹਿਰ ਆ। ਇਹ ਨਹੀਂ ਵੀ ਜਿਹਦੇ ਕੋਲ ਨਸ਼ਾ ਫੜਿਆ ਜਾਂਦਾ ਉਹ ਤੀਜੇ ਦਿਨ ਜਾਂ ਹਫ਼ਤੇ ਬਾਅਦ ਜ਼ਮਾਨਤ ਕਰਾ ਕੇ ਬਾਹਰ ਤੁਰਿਆ ਫਿਰੇ। ਉੱਤੇ ਵੀ ਨਸ਼ੇ ਵਾਸਤੇ ਤੇ ਹਥਿਆਰ ਵਾਸਤੇ ਕਾਨੂੰਨ ਸਖਤ ਬਣਾਇਆ ਜਾਣਾ ਚਾਹੀਦਾ ਹੈ। ਉਹ ਕਾਨੂੰਨ ਦੀ ਐਡਵਰਟਾਈਜ਼ਮੈਂਟ ਕੀਤੀ ਜਾਣੀ ਚਾਹੀਦੀ ਹੈ ਇਸ ਚੀਜ਼ ਵਾਸਤੇ ਆ ਵੀ ਜੇ ਕਿਸੇ ਕੋਲ ਨਸ਼ਾ ਫੜਿਆ ਗਿਆ, ਧਾਰਾ ਤਿੰਨ ਸੌ ਸੱਤ ਹੈਂ ਜਾਂ ਤਿੰਨ ਸੌ ਦੋ ਲੱਗੂਗੀ, ਉਹਨੂੰ ਇੰਨੇ ਸਾਲ ਦੀ ਸਜ਼ਾ ਹੋਊਗੀ। ਜਿੰਨ ਚਿਰ ਕਾਨੂੰਨ ਨਹੀਂ ਸਖਤ ਬਣਾਉਂਦੇ, ਇਹ ਨਿੱਕੀਆਂ ਮੋਟੀਆਂ ਜਿਹੜੀਆਂ ਆਪਾਂ ਕਾਰਵਾਈਆਂ ਕਰਦੇ ਹਾਂ, ਇਹ ਥੋੜ੍ਹਾ ਚਿਰ ਚੱਲਣੀਆਂ, ਜ਼ਿਆਦਾ ਚਿਰ ਨਹੀਂ ਚੱਲਣਗੀਆਂ। ਇਸ ਕਰਕੇ ਇਹ ਆਪਾਂ ਨਸ਼ਾ ਹਜੇ ਜੇ ਜਿੰਨ ਚਿਰ ਮੇਰੀਆਂ ਤੁਸੀਂ ਪਾਲਿਸੀਆਂ ਵੱਲ ਧਿਆਨ ਨਹੀਂ ਦਿੰਦੇ, ਉਨਾ ਚਿਰ ਤੁਸੀਂ ਨਸ਼ਾ ਖਤਮ ਨਹੀਂ ਕਰਾ ਸਕਦੇ। ਤਿੰਨ ਚਾਰ ਫਾਈਲਾਂ ਮੈਂ ਇਸ ਉੱਤੇ ਬਣਾਈਆਂ ਕਿ ਪੰਜਾਬ 'ਚ ਨਸ਼ਾ ਕਿਵੇਂ ਕਰਨਾ। ਹੁਣ ਦੂਸਰਾ, ਹਿਮਾਚਲ ਨੇ ਕੀ ਕੀਤਾ? ਪਰਮਿਸ਼ਨ ਦੇ ਦਿੱਤੀ ਹੈ ਭੰਗ ਦੀ, ਕੈਬਨਿਟ ਦੇ ਵਿੱਚ ਪਰਮਿਸ਼ਨ ਦਿੱਤੀ ਹੈ।
ਅੱਛਾ ਜੀ।
ਆਪਾਂ ਵੀ ਲੋਕਾਂ ਨੂੰ ਵੇਖੋ, ਮੈਂ ਕੈਨੇਡਾ ਦੇ ਵਿੱਚ ਰਹਿ ਕੇ ਆਇਆ, ਉੱਥੇ ਕੀ ਆ ਵੀ ਕਹਿੰਦੇ ਵੀ ਕਿ ਗੋਲੀਆਂ ਮਿਲਦੀਆਂ ਨੇ ਭੰਗ ਵਾਲੀਆਂ, ਤੇ ਇੱਥੇ ਫੈਕਟਰੀਆਂ ਲੱਗ ਜਾਣ, ਸਾਡੇ ਬਹੁਤ ਭੰਗ ਹੁੰਦੀ ਹੈ, ਫੈਕਟਰੀਆਂ ਲੱਗ ਜਾਣ ਜਿਹਦੇ ਇਨਕਮ ਦਾ ਸੋਰਸ ਵੀ ਬਣ ਜੂ, ਲੋਕਾਂ ਨੂੰ ਰੋਜ਼ਗਾਰ ਵੀ ਮਿਲੂਗਾ।
ਇਨਕਮ ਦਾ ਵੀ ਸੋਰਸ ਬਣ
ਹੁਣ ਉੱਥੇ ਕੈਨੇਡਾ ਦੇ ਵਿੱਚ ਜੇ ਕਿਸੇ ਨੂੰ ਟੈਨਸ਼ਨ ਆ, ਉਹਨੂੰ ਭੰਗ ਦੀ ਕੁਛ ਦਵਾਈ ਵੀ ਮਿਕਸ ਕੀਤੀ ਜਾ ਸਕਦੀ ਉਹਦੇ ਵਿੱਚ, ਜਿਹਦੇ ਨਾਲ ਕੋਈ ਰਿਲੀਫ ਵੀ ਹੋਵੇ।
ਇਹਦੇ ਚਿੱਟੇ ਵਾਲੇ ਪਾਸੇ ਵੀ।
ਤੇ ਉਹ ਜਿਹਨੂੰ ਟੈਨਸ਼ਨ ਆ, ਜਿਹਨੂੰ ਬੀ ਪੀ ਆ, ਜਿਹਨੂੰ ਸ਼ੂਗਰ ਆ, ਉਹਨਾਂ ਨੂੰ ਡਾਕਟਰ ਇਹ ਭੰਗ ਦੀਆਂ ਗੋਲੀਆਂ ਲਿਖ ਕੇ ਦਿੰਦੇ ਆ।
ਇਹ ਪੰਜਾਬ 'ਚ ਅਫੀਮ ਖੇਤੀ ਦਾ ਵੀ ਤੁਹਾਡੀ ਭੰਗ ਤੋਂ ਹੀ ਮੈਨੂੰ ਗੱਲ ਯਾਦ ਆ ਗਈ ਹੈ ਕਿ ਪੰਜਾਬ ਵਾਸੀ ਜੇ ਅਫੀਮ ਦੀ ਖੇਤੀ ਪੰਜਾਬ 'ਚ ਕੀਤੀ ਜਾ ਸਕੇ ਤੇ ਉਹਦੇ ਨਾਲ ਵੀ ਇਹ ਚਿੱਟੇ ਦੇ ਜਾਂ ਦੂਜੇ ਤੇ ਨਸਲਾਂ ਦੇ ਸਾਡੇ ਬਚ ਸਕਦੀਆਂ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਅਫੀਮ ਦੀ ਖੇਤੀ ਅਸੀਂ ਇਹਨੇ ਸਾਰੇ ਹੀ ਨਾ ਕਰੋ, ਥੋੜ੍ਹਾ ਕਰ ਲਓ।
ਹੂੰ।
ਵੀ ਜੇ ਆਪਾਂ ਨਸ਼ੇ ਤੋਂ ਵੀ ਇਨਕਮ ਕਮਾਈ, ਹੁਣ ਸ਼ਰਾਬ ਵੀ ਤਾਂ ਇੱਕ ਨਸ਼ਾ ਹੈ ਨਾ, ਉਹਦੇ ਵਿੱਚੋਂ ਵੀ ਗੌਰਮੈਂਟ ਨੂੰ ਕਿੰਨੀ ਕਮਾਈ ਹੁੰਦੀ ਆ।
ਅੱਛਾ ਜੀ।
ਤੇ ਜੇ ਆਪਾਂ ਇਹੋ ਜਿਹਾ ਟਰਾਇਲ ਦੇ ਤੌਰ ਤੇ ਆਪਾਂ ਲੋਕਾਂ ਨੂੰ ਲਾਇਸੈਂਸ ਬਣਾ ਕੇ, ਨਸ਼ੇੜੀਆਂ ਨੂੰ ਲਾਇਸੈਂਸ ਬਣਾ ਕੇ ਤੇ ਉਹਨਾਂ ਨੂੰ ਲਿਮਟ ਦੇ ਨਾਲ ਉਹਨਾਂ ਨੂੰ ਆਪਾਂ ਦੇ ਸਕੀਏ, ਵੀ ਭੁੱਕੀ ਦੇ ਸਕੀਏ ਹੈਂ ਜਾਂ ਅਫੀਮ ਦੇ ਸਕੀਏ ਹੈਂ, ਤੇ ਇੱਕ ਤਾਂ ਲੋਕ ਗੌਰਮੈਂਟ ਨੂੰ ਵੀ ਫਾਇਦਾ ਹੋਊਗਾ ਹੈਂ, ਤੇ ਇੱਕ ਲੋਕੀ ਵੀ ਰਿਲੀਫ।
ਹੂੰ। ਲਿਮਟ ਦੇ ਨਾਲ।
ਹੁਣ ਇੱਕ ਸਾਲ ਦੇ ਵਿੱਚ ਅੱਠ ਸੌ ਕਰੋੜ ਰੁਪਏ ਦੀਆਂ ਆ ਜਿਹੜੀਆਂ ਉਹ ਓ ਟੀ ਐਸ ਸੈਂਟਰ ਬਣੇ ਹੋਏ ਨੇ, ਜਿਹੜੀਆਂ ਫ੍ਰੀ 'ਚ ਗੋਲੀਆਂ ਮਿਲਦੀਆਂ ਨਸ਼ੇ ਦੀਆਂ, ਆਪਾਂ ਇੱਕ ਸਾਲ 'ਚ ਅੱਠ ਸੌ ਰੁਪਏ ਅੱਠ ਸੌ ਕਰੋੜ ਦੀਆਂ ਗੋਲੀਆਂ ਖਵਾ ਦਿੰਦੇ ਹਾਂ ਜਾਂ ਉਹ ਖਾਧੀਆਂ ਜਾਂਦੀਆਂ ਨੇ ਹੈਂ, ਜਿਹੜਾ ਕਿ ਗੌਰਮੈਂਟ ਦੇ ਖਾਤੇ ਖਜ਼ਾਨੇ 'ਤੇ ਬੋਝ ਪੈ ਰਿਹਾ।
ਹਾਂਜੀ। ਹਾਂ।
ਜੇ ਆਪਾਂ ਇਹੋ ਜਿਹੇ ਕੋਈ ਦਵਾਈਆਂ ਸ਼ੁਰੂ ਕਰਕੇ ਨਾਲੇ ਲੋਕਾਂ ਨੂੰ ਰੋਜ਼ਗਾਰ ਮਿਲ ਜੇ, ਨਾਲੇ ਇੱਕ ਕਿਸ ਕਿਸਮ ਦੀ ਇੱਕ ਬਦਲਵੀਂ ਖੇਤੀ ਬਣ ਜਾਵੇ, ਅਤੇ ਉਹਦੇ ਨਾਲ ਵੀ ਫਾਇਦਾ ਹੋ ਸਕਦਾ ਅਤੇ ਨਸ਼ਾ ਵੀ ਘੱਟ ਸਕਦਾ ਰਵਾਇਤੀ ਨਸ਼ਿਆਂ ਨੂੰ। ਇਹ ਵੇਲੇ ਜੋ ਕੁਛ ਵੀ ਚਿੱਟਾ ਹੈ ਜਾਂ ਹੋਰ ਵੀ ਜਿੰਨੇ ਵੀ ਨਸ਼ੇ ਆ, ਉਹਦੇ ਵਿੱਚ ਜ਼ਿਆਦਾ ਜਿਹੜਾ ਸਿੰਥੈਟਿਕ ਡਰੱਗ ਜ਼ਿਆਦਾ ਉਹ ਵਰਤੀ ਜਾ ਰਹੀ ਆ, ਜਿਹਦੇ ਨਾਲ ਕਿ ਵੱਧ ਮੌਤਾਂ ਹੋਣ ਡੀਆਂ ਅਤੇ ਜਿਹਦੇ ਨਾਲ ਕਿ ਪੰਜਾਬ ਵਿੱਚ ਜ਼ਿਆਦਾ ਕੰਜਪਸ਼ਨ ਆ। ਹਾਲਾਂਕਿ ਵੇਚਣ ਵਿੱਚ ਜਿਹੜਾ ਸੂਬਾ ਹੈ ਗੁਜਰਾਤ, ਜਿਹੜਾ ਗੁਜਰਾਤ ਦੇ ਵਿੱਚ ਜਿਹੜੇ ਵੱ ਬਹੁਤ ਵੱਡੇ ਹੈਗੇ ਨੇ ਫੜੇ ਜਾਂਦੇ ਨੇ ਜਿਹੜੇ
ਆ ਪਿੱਛੇ ਜਿਹੇ ਗੁਜਰਾਤ ਤੋਂ ਬੰਦਰਗਾਹ ਤੋਂ ਕਿੰਨਾ ਕਹਿੰਦੇ ਫੜਿਆ ਗਿਆ ਸੀ ਉੱਥੋਂ।
ਉਹ ਤੇਤੀ ਕੁਇੰਟਲ ਤੇਤੀ ਸੌ ਕਰੋੜ ਦੀ ਹੀਰੋਇਨ ਉੱਥੋਂ ਅਤੇ ਚਿੱਟਾ ਉੱਥੋਂ ਫੜਿਆ ਗਿਆ ਸੀ।
ਹਾਂਜੀ ਹਾਂਜੀ।
ਤੇ ਜਿਹੜੇ ਵੱਡੇ ਲੋਟ ਜਿਹੜੇ ਨੇ ਉਹ ਗੁਜਰਾਤ ਤੋਂ ਫੜੇ ਜਾਂਦੇ ਅਤੇ ਬਦਨਾਮ ਪੰਜਾਬ ਹੋਈ ਜਾਂਦਾ। ਇਸ ਕਰਕੇ ਗੌਰਮੈਂਟ ਨੂੰ ਇਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਇਹਦੇ ਵਾਸਤੇ ਵੀ ਕਿਵੇਂ ਕੀ ਕਰਨਾ, ਚਿੱਟੇ ਨੂੰ ਕਿਵੇਂ ਖਤਮ ਕਰਨਾ, ਉਹਦੇ ਵਾਸਤੇ ਵੀ ਜੇ ਅਸੀਂ ਉਹਨਾਂ ਨੀਤੀਆਂ ਵੱਲ ਨਾ ਧਿਆਨ ਦਿੱਤਾ ਗਿਆ ਤਾਂ ਇਹ ਚਿੱਟਾ ਖਤਮ ਨਹੀਂ ਹੋਣਾ ਅਤੇ ਬਦਨਾਮੀ ਇਸ ਤਰ੍ਹਾਂ ਹੀ ਪੰਜਾਬ ਦੀ ਬਣੀ ਰਹਿਣੀ।
ਇਹ ਖਤਮ ਜਿਹੜਾ ਕਿ ਸ਼ਾਰਟਕਟ 'ਚ ਥੋੜ੍ਹਾ ਦੱਸ ਦਿਓ ਵੀ ਖਤਮ ਜਿਹੜਾ ਵਾ ਨਾਲ ਪਬਲਿਕ ਨੂੰ ਵੀ ਹੋ ਕੇ, ਜਿੱਦਾਂ ਕਮੇਟੀਆਂ ਬਣਦੀਆਂ ਪਿੰਡਾਂ 'ਚ, ਕਈ ਵਾਰ ਬਿਆਨਬਾਜ਼ੀ ਉਹਦੇ ਜਿਵੇਂ ਰਿਸਪੋਂਸੀਬਲ ਹੋਣਗੇ, ਜਾਂ ਕਈ ਪਿੰਡਾਂ 'ਚ ਦੇਖਦੇ ਹਾਂ ਕਿ ਪੰਚਾਇਤਾਂ 'ਚ ਮਤੇ ਪੈਂਦੇ ਆ, ਬੜਾ ਕੁਛ ਹੁੰਦਾ, ਪਰ ਫਿਰ ਵੀ ਜਿਹੜਾ ਵਾ ਉਹ ਜ਼ੀਰੋ ਕਿਉਂ ਆਉਂਦਾ ਵਾ ਰਿਜ਼ਲਟ, ਕਿਉਂ ਨਹੀਂ ਇਹ ਚੀਜ਼ 'ਤੇ ਹੁੰਦਾ ਪਤਾ ਲੱਗਾ?
ਦੇਖੋ, ਜਿੰਨੇ ਮਰਜ਼ੀ ਪੰਚਾਇਤਾਂ ਕਰ ਲੈਣ, ਆਪਾਂ ਪੰਚਾਇਤਾਂ ਦੇ ਰਾਹੀਂ ਪਹਿਲੋਂ ਵੀ ਕਰਦੇ ਰਹੇ ਹਾਂ, ਹੁਣ ਵੀ ਕਰਦੇ ਹਾਂ, ਜਾਂ ਹੋਰ ਵੀ ਮਤੇ ਪਾਉਂਦੇ ਹਾਂ। ਜਿੰਨੀ ਦੇਰ ਤੱਕ ਪੰਜਾਬ ਦੇ ਬੰਦੇ ਤੇ ਸੂਬਾ ਬੜਾ ਵਧੀਆ ਹੈ, ਪਰ ਜਿੰਨੀ ਦੇਰ ਤੱਕ ਇਹ ਛਿੱਤਰ ਤੇ ਯਾਰ ਨੇ ਸ਼ਕਤੀ ਨਹੀਂ, ਜਿੰਨੇ ਦੇਰ ਤੱਕ ਆਪਾਂ ਕੋਈ ਸਖਤ ਕਾਨੂੰਨ ਨਹੀਂ ਬਣਾਉਂਦੇ, ਉਨੀ ਦੇਰ ਤੱਕ ਇੱਥੇ ਨਹੀਂ ਉਹ ਠੱਲ ਪੈਣਾ। ਪੰਚਾਇਤਾਂ ਦੀ ਨਹੀਂ ਜੋ ਲੋਕ ਮੰਨਦੇ, ਜਿਹੜੀ ਵੀ ਗੱਲ ਕੋਈ ਪੰਚਾਇਤ ਕਰਦੀ ਆ, ਹਰ ਪਿੰਡ 'ਚ ਵਿਰੋਧੀ ਧਿਰ ਹੁੰਦੀ ਆ, ਅੱਧੇ ਬੰਦੇ ਦੂਜੇ ਬੰਨੇ ਹੋ ਜਾਂਦੇ ਆ, ਅੱਧੇ ਦੂਜੇ ਬੰਨੇ ਹੋ ਜਾਂਦੇ ਆ। ਅਤੇ ਜੇ ਕਿਸੇ ਨੂੰ ਕਹੀਏ ਨਾ ਵੀ ਤੁਸੀਂ ਪੰਚਾਇਤ ਦੇ ਤੌਰ 'ਤੇ ਵੀ ਕਿਸੇ ਦੀ ਮਦਦ ਨਹੀਂ ਕਰਨੀ, ਜਿਹੜੇ ਉਹ ਪਾਰਟੀ ਦੇ ਬੰਦੇ ਮਦਦ ਨਹੀਂ ਕਰਨਗੇ, ਜਿਹੜੇ ਦੂਜੀਆਂ ਪਾਰਟੀਆਂ ਦੇ ਉਹ ਤਾਂ ਮਗਰ ਭੱਜ ਕੇ ਜ਼ਮਾਨਤ ਵੀ ਕਰਾਉਣਗੇ ਅਤੇ ਮਗਰ ਵੀ ਜਾਣਗੇ ਅਤੇ ਸਿਫਾਰਸ਼ਾਂ ਵੀ ਪਾਉਣਗੇ, ਕਿਉਂਕਿ ਉਹ ਵਿਕਾਉਣ ਵੀ ਡੇ ਹੁੰਦੇ। ਇਸ ਕਰਕੇ ਇਹ ਨਾਲ ਕੋਈ ਖਾਸ ਜ਼ਿਆਦਾ ਥੋੜ੍ਹਾ ਜਿਹਾ ਅਸਰ ਪੈ ਸਕਦਾ, ਪਰ ਕੋਈ ਜ਼ਿਆਦਾ ਨਹੀਂ ਪੈ ਸਕਦਾ, ਕਿਉਂਕਿ ਲੋਕ ਚੋਰੀ ਛਿਪੀ ਪੰਚਾਇਤ ਤੋਂ ਵੀ ਇਹ ਕੰਮ ਕਰੀ ਜਾਂਦੇ। ਲੋਕਾਂ ਨੇ ਇੱਕ ਕਾਰੋਬਾਰ ਬਣਾ ਲਿਆ, ਇੱਕ ਦਿਹਾੜੀ ਦਾ ਇੱਕ ਸੋਰਸ ਬਣਾ ਲਿਆ ਵੀ ਸਾਨੂੰ ਸਖਤ ਮਿਹਨਤ ਨਾ ਕਰਨੀ ਪਵੇ, ਇਹ ਨਿੱਕਾ ਮੋਟਾ ਕੰਮ ਇੱਧਰ ਉੱਧਰ ਆਪਾਂ ਆਰਾਮ ਨਾਲ ਹੋ ਜਾਂਦਾ ਅਤੇ ਦਿਹਾੜੀ ਬਣ ਜਾਂਦੀ।
ਲਾਸਟ ਵਿੱਚ ਆਪਾਂ ਪੰਜਾਬ ਦਾ ਜਿਹੜਾ ਯੂਥ ਹੈ, ਚਾਹੇ ਸਾਡੀਆਂ ਉਹ ਧੀਆਂ ਨੇ, ਚਾਹੇ ਪੁੱਤ ਨੇ, ਜਾਂ ਭਰਾ ਜਾਂ ਭੈਣਾਂ ਨੇ ਨਾ, ਯੰਗ ਨੇ, ਉਹਨਾਂ ਨੂੰ ਕੀ ਸੰਦੇਸ਼ ਦਿਓਗੇ?
ਆਹ ਹੁਣ ਕਿੰਨੇ ਬੰਦੇ ਅਮਰੀਕਾ ਡਿਪੋਰਟ ਕਰਕੇ ਪੰਜਾਬ ਨੂੰ ਵਾਪਸ ਭੇਜਣ ਡਿਆ, ਠੀਕ ਹੈ। ਇਹ ਸਾਨੂੰ ਇਹ ਪੰਜਾਹ ਪੰਜਾਹ ਲੱਖ ਸੱਠ ਸੱਠ ਲੱਖ ਦੇ ਕੇ ਬਾਹਰ ਚੋਰੀ ਛੁਪੇ ਜੰਗਲਾਂ ਦੇ ਵਿੱਚ ਦੀ ਰਿਸਕ ਲੈਣ ਦੀ ਕਿਉਂ ਲੋੜ ਪੈ ਰਹੀ ਹੈ? ਸਰਕਾਰਾਂ ਨੂੰ ਇਹ ਗੰਭੀਰ ਮੁੱਦਾ ਏ, ਇਹ 'ਤੇ ਸੋਚਣਾ ਚਾਹੀਦਾ ਵੀ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਕਿਉਂ ਧੱਕੇ ਖਾਣੇ ਪੈ ਰਿਹਾ। ਹੁਣ ਚਾਈਨਾ ਹੈ, ਲਗਭਗ ਸਾਡੇ ਜਿੰਨੀ ਉਹਦੀ ਆਬਾਦੀ ਆ, ਹਰ ਘਰ ਵਿੱਚ ਇੰਡਸਟਰੀ ਆ, ਸਕੂਲ ਲੈਵਲ ਤੋਂ ਛੋਟੇ ਬੱਚੇ ਤੋਂ ਹੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਵੀ ਤੂੰ ਆਹ ਸਮਾਨ ਤਿਆਰ ਕਰਨਾ, ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਹੋਣਾ, ਆਹ ਸਮਾਨ ਤਿਆਰ ਕਰਨਾ, ਇਸ ਤਰ੍ਹਾਂ। ਮੈਂ ਬਾਹਰਲੇ ਮੁਲਕਾਂ 'ਚ ਵੀ ਰਹਿ ਕੇ ਆਇਆ ਹਾਂ, ਚਾਈਨਾ ਦੀ ਚੀਜ਼ਾਂ ਉੱਧਰ ਵੀ ਬਹੁਤ ਸਸਤੀਆਂ ਮਿਲਦੀਆਂ। ਹਰ ਥਾਂ 'ਤੇ ਚਾਈਨਾ ਨੇ ਕਬਜ਼ਾ ਕੀਤਾ ਹੋਇਆ, ਘਰ ਘਰ ਇੱਕ ਸਿਸਟਮ ਹੀ ਇਹੋ ਜਿਹਾ ਬਣਾਇਆ ਹੋਇਆ ਵੀ ਹਰ ਘਰ ਦੇ ਵਿੱਚ ਕੋਈ ਬੇਰੁਜ਼ਗਾਰ ਨਹੀਂ ਗਾ, ਹਰ ਬੰਦਾ ਆਪਣਾ ਸਮਾਨ ਵੇਚਦਾ।
ਹਰ ਬੰਦਾ ਆਪਣਾ ਸਮਾਨ ਤਿਆਰ ਕਰਦਾ ਤੇ ਕਿਸੇ ਬਾਹਰਲੀ ਮੰਡੀ 'ਚ ਜਿੱਥੇ ਵੀ ਬਹੁਤ ਸਸਤਾ ਵੇਚਦਾ। ਤੇ ਸਾਡਾ ਇੰਡੀਆ ਉਹਨੂੰ ਲਾਗੋਂ ਗੁਆਂਢੀਆਂ ਕੋਲੋਂ ਹੀ ਸਿੱਖ ਲਵੇ, ਇੰਨਾ ਕੁਛ ਤਾਂ ਆਪਾਂ ਕਰ ਹੀ ਸਕਦੇ ਹਾਂ ਨਾ ਆਪਾਂ।
ਆ ਤੇ ਬੇਰੁਜ਼ਗਾਰੀ ਦੇ ਕਰਕੇ ਸਾਰੀ ਇਹ ਸਮੱਸਿਆ ਹੁੰਦੀ ਹੈ। ਜੇ ਬੇਰੁਜ਼ਗਾਰ ਨਹੀਂ ਕੋਈ ਹੋਊਗਾ ਆਪੋ ਆਪਣੇ ਕੰਮ ਤੇ, ਤੇ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ।
ਹਾਂ, ਵਿਹਲਾ ਮਨ ਸ਼ੈਤਾਨ ਦਾ ਘਰ ਹੈ। ਇਸੇ ਕਰਕੇ ਲੋਕਾਂ ਨੂੰ ਹੋਰ ਕੋਈ ਕਾਰੋਬਾਰ ਹੀ ਨਹੀਂ ਹੈਗਾ। ਆਪਾਂ ਪੜ੍ਹਾਈ ਨਹੀਂ ਅਜੇ ਤੱਕ, ਪੜ੍ਹਾਈ ਦੇ ਵਿੱਚ ਚੇਂਜ ਨਹੀਂ ਕਰ ਸਕੇ ਵੀ ਆਪਾਂ ਪੜ੍ਹਾਈ ਨੂੰ ਚੇਂਜ ਕਰਕੇ ਇਸ ਤਰੀਕੇ ਨਾਲ ਟ੍ਰੇਨਿੰਗ ਸੈਂਟਰ ਬਣਾ ਲਈਏ। ਅਸੀਂ ਕੈਨੇਡਾ ਦੇ ਵਿੱਚ ਉੱਥੇ ਅਸੀਂ ਕਹਿ ਕੇ ਗੁਰਦੁਆਰਿਆਂ 'ਚ ਕੈਂਪ ਲਵਾਏ, ਗੁਰਦੁਆਰਿਆਂ 'ਚ ਕੈਂਪ ਲਵਾਏ। ਉਹ ਕਹਿੰਦੇ ਕੰਪਨੀਆਂ ਨੂੰ ਸਾਰਿਆਂ ਨੂੰ ਇੱਕੇ ਥਾਂ ਸੱਦ ਕੇ ਨਾ, ਅਸੀਂ ਕਿਹਾ ਵੀ ਇੱਕੇ ਥਾਂ ਸੱਦ ਲਓ ਸਾਰੀਆਂ ਕੰਪਨੀਆਂ ਨੂੰ, ਵੀ ਲੋਕੀ ਜਿਹੜੇ ਵਿਚਾਰੇ ਬੱਚੇ ਇੱਧਰੋਂ ਜਾਂਦੇ ਆ, ਧੱਕੇ ਖਾਂਦੇ ਆ, ਰਿਜ਼ਿਊਮ ਲੈ ਕੇ ਤਾਂ ਹੱਥੀ ਤੁਰੇ ਫਿਰਦੇ ਆ ਵੀ ਆਹ ਅਸੀਂ ਆਹ ਸਾਡਾ ਜੀ ਸਾਨੂੰ ਕੰਮ ਦੇ ਦਿਓ, ਕੰਮ ਦੇ ਦਿਓ। ਜਦੋਂ ਅਸੀਂ ਕੈਂਪ ਲਵਾਏ, ਉਹਨਾਂ ਵਿੱਚ ਸਾਰੇ ਬੱਚਿਆਂ ਨੂੰ ਜਦੋਂ ਸੱਦਿਆ ਗਿਆ, ਉੱਥੇ ਮੈਸੇਜ ਦੇ ਕੇ, ਉੱਥੇ ਇੱਕ ਐਡ ਲਾ ਕੇ ਟੀ ਵੀ ਤੇ, ਜੀਤੀ ਜੀ ਪ੍ਰਾਈਮ ਏਸ਼ੀਆ ਵਾਲੇ ਵੀ ਟੀ ਵੀ ਐਡ ਲਾਉਂਦੇ ਸੀ, ਤੇ ਉਹਦੇ ਵਿੱਚ ਉਹ ਕਹਿੰਦੇ ਵੀ ਇਹਨਾਂ ਕੋਲੋਂ ਦੱਸੋ ਹੁਣ ਸਾਡੇ ਸਾਹਮਣੇ ਕੋਲ ਸਾਡੇ ਬਹਿ ਜਾਓ ਵੀ ਹੁਨਰ ਕਿਹਦੇ ਕਿਹਦੇ ਕੋਲ ਆ, ਕੋਈ ਇਹਨਾਂ ਕੋਲ ਹੱਥੀਂ ਕੰਮ ਸਿੱਖਿਆ ਜਾਂ ਕੋਈ ਕੀਤਾ। ਤੇ ਉਹ ਸਾਰੇ ਦੇ ਸਾਰੇ ਉੱਥੇ ਉਹਨਾਂ ਦਾ ਇਹੋ ਹੀ ਜਵਾਬ ਸੀ, ਅਸੀਂ ਆਈਲੈਟਸ ਕੀਤੀ ਹੈ, ਪਲੱਸ ਟੂ ਕੀਤੀ, ਆਈਲੈਟਸ ਕੀਤੀ ਹੈ। ਆਈਲੈਟਸ ਕੋਈ ਹੁਨਰਮੰਦ ਕੰਮ ਨਹੀਂ ਗਾ, ਆਈਲੈਟਸ ਇੱਕ ਇੰਗਲਿਸ਼ ਹੈ, ਬਾਹਰ ਜਾਣ ਦਾ ਇੱਕ ਸੋਰਸ।
ਆ ਇੱਕ ਬਾਹਰ ਜਾਣ ਦਾ ਇੱਕ ਬਣਾਇਆ।
ਇਸ ਕਰਕੇ ਬੱਚਿਆਂ ਨੂੰ ਹੁਨਰਮੰਦ ਬਣਾਇਆ ਜਾਣਾ ਚਾਹੀਦਾ। ਇਸ ਉੱਤੇ ਪੜ੍ਹਾਈ ਦੇ ਵਿੱਚ ਵੀ ਜੇ ਸੋਧ ਕਰਨੀ ਪਏ ਤਾਂ ਕਰਨੀ ਚਾਹੀਦੀ ਆ, ਤੇ ਚਾਈਨਾ ਵਾਂਗੂ ਇਹ ਸਿਸਟਮ ਇਸ ਤਰ੍ਹਾਂ ਦਾ ਬਣਾ ਕੇ ਅਸੀਂ ਕੀ ਫਿਰ ਹੀ ਸਾਰਿਆਂ ਨੂੰ ਰੋਜ਼ਗਾਰ ਵੀ ਦੇ ਸਕਦੇ ਹਾਂ। ਜੇ ਬੱਚਿਆਂ ਨੇ ਕਿਤੇ ਬਾਹਰ ਵੀ ਜਾਣਾ ਹੋਊਗਾ ਤਾਂ ਉੱਥੇ ਹੁਨਰਮੰਦ ਬੰਦਿਆਂ ਦੀ ਅੱਜ ਵੀ ਲੋੜ ਆ। ਤੇ ਪਰ ਜਿਹੜੇ ਦੋ ਨੰਬਰ ਦੇ ਵਿੱਚ ਅਸੀਂ ਕੋਈ ਵੀ ਸਾਨੂੰ ਕੰਮ, ਸਾਨੂੰ ਤਾਂ ਕਿਸੇ ਨੇ ਵੈਲਡਿੰਗ ਕਰਨਾ ਨਹੀਂ ਆਉਂਦਾ, ਛੋਟੇ ਤੋਂ ਛੋਟਾ ਕੰਮ ਵੀ ਨਹੀਂ ਆਉਂਦਾ, ਲੱਕੜ ਦਾ ਕੰਮ ਨਹੀਂ ਆਉਂਦਾ, ਕਿਸੇ ਨੂੰ ਕੁਛ ਨਹੀਂ ਆਉਂਦਾ। ਇਸ ਕਰਕੇ ਇਹ ਹੁਨਰਮੰਦ ਵੱਲ ਸਾਰੇ ਪੰਜਾਬ ਦੇ ਬੱਚਿਆਂ ਨੂੰ ਲਾਇਆ ਜਾਵੇ ਤੇ ਨਸ਼ਾ ਵੀ ਘੱਟ ਜਾਊਗਾ ਤੇ ਬੇਰੁਜ਼ਗਾਰੀ ਵੀ ਘੱਟ ਜਾਊਗੀ ਤੇ ਲੋਕ ਸੌਖੇ ਵੀ ਤੇ ਪੰਜਾਬ ਵੀ ਸੌਖਾ ਹੋਊਗਾ।
ਓਕੇ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਧੰਨਵਾਦ।